ਸਤਿ ਸ਼੍ਰੀ ਅਕਾਲ, ਸਤਲੁਜ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਅਕਾਲੀ ਦਲ ਦੇ ਬਾਰੇ ਗੱਲਬਾਤ ਕਰਨੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਅਕਾਲੀ ਦਲ ਭਾਵੇਂ ਹਾਸ਼ੀਏ ਤੇ ਚੱਲ ਰਿਹਾ ਹੋਵੇ, ਪਰ ਇਨ੍ਹੀਂ ਦਿਨੀਂ ਸੁਰਖੀਆਂ ਦੇ ਵਿੱਚ ਅਕਾਲੀ ਦਲ ਟੌਪ ਦੇ ਉੱਤੇ ਹੈ। ਅਕਾਲੀ ਦਲ ਦਾ ਬਾਗੀ ਧੜਾ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਦਾ ਹੈ, ਮੁਆਫੀਨਾਮਾ ਸੌਂਪਦਾ ਹੈ ਤੇ ਉਸ ਮੁਆਫੀਨਾਮੇ ਦੇ ਉੱਤੇ ਕੱਲ੍ਹ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਵਿਚਾਰ ਕੀਤਾ ਗਿਆ ਤੇ ਉਸ ਮੁਆਫੀਨਾਮੇ ਤੋਂ ਬਾਅਦ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ ਹੈ, ਜਿਸ ਤੋਂ ਬਾਅਦ ਸਿਆਸਤ ਗਰਮਾਈ ਹੋਈ ਹੈ ਕਿ ਆਖਿਰਕਾਰ ਹੁਣ ਅਕਾਲੀ ਦਲ ਦਾ ਜਿਹੜਾ ਰੁਖ ਹੈ ਉਹ ਕਿੱਧਰ ਨੂੰ ਮੁੜੇਗਾ। ਸੋ ਇਸ ਮਸਲੇ ਦੇ ਬਾਰੇ ਗੱਲਬਾਤ ਕਰਾਂਗੇ, ਅਕਾਲੀ ਦਲ ਦੇ ਭਵਿੱਖ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਬਕਾ ਐਸਜੀਪੀਸੀ ਮੈਂਬਰ ਅਮਰਿੰਦਰ ਸਿੰਘ ਨੇ। ਸਰ, ਬਹੁਤ ਬਹੁਤ ਸਵਾਗਤ ਹੈ Satluj TV ਤੇ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਦੀ ਗੱਲ ਕਰੀਏ ਤਾਂ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਬੁਲਾਵਾ ਆਇਆ ਹੈ ਉਹਨਾਂ ਨੂੰ, ਸੁਖਬੀਰ ਬਾਦਲ ਨੂੰ। ਸੁਖਬੀਰ ਬਾਦਲ ਤੋਂ ਉਹਨਾਂ ਤਮਾਮ ਸਵਾਲਾਂ ਦੇ ਜਵਾਬ ਮੰਗੇ ਗਏ ਨੇ, ਸਪਸ਼ਟੀਕਰਨ ਮੰਗੇ ਗਏ ਨੇ। ਜੋ ਗੱਲਾਂ ਮਾਫੀਨਾਮੇ ਦੇ ਵਿੱਚ ਲਿਖੀਆਂ, ਉਹਦੇ ਵਿੱਚ ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ, ਬੇਅਦਬੀ ਮਾਮਲਿਆਂ ਦੀ ਗੱਲ ਹੋਵੇ, ਬਰਗਾੜੀ ਗੋਲੀ ਕਾਂਡ ਦੀ ਗੱਲ ਹੋਵੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਹੋਵੇ, ਉਹਨਾਂ ਤਮਾਮ ਸਵਾਲਾਂ ਤੇ ਹੁਣ ਸੁਖਬੀਰ ਬਾਦਲ ਨੂੰ ਜਵਾਬ ਦੇਣਾ ਪੈਣਾ ਹੈ। ਕਿਸ ਤਰ੍ਹਾਂ ਵੇਖਦੇ ਹੋ ਕਿ ਹੁਣ ਕਿਸ ਰੁਖ ਵੱਲ ਜਾਏਗਾ ਅਕਾਲੀ ਦਲ? ਜਥੇਦਾਰ ਵੱਲੋਂ ਤਲਬ ਕਰਨਾ, ਹੁਣ ਤੱਕ ਕਿਹਾ ਜਾਂਦਾ ਸੀ ਵੀ ਜਥੇਦਾਰ ਬਾਦਲਾਂ ਦੀ ਜੇਬ ਚੋਂ ਨਿਕਲਦੇ ਨੇ ਜਾਂ ਬਾਦਲਾਂ ਦੇ ਹੱਕ 'ਚ ਫੈਸਲੇ ਸੁਣਾਉਂਦੇ ਨੇ, ਪਰ ਪਹਿਲੀ ਵਾਰ ਤਲਬ ਕਰਨਾ, ਹੁਣ ਕਿਸ ਪਾਸੇ ਜਾਏਗੀ ਸਿਆਸਤ?
ਦੇਖੋ ਮੈਡਮ, ਜਿਹੜੀ ਚੀਜ਼ ਦੇ ਉੱਪਰ ਅੱਜ ਅਸੀਂ ਗੱਲ ਕਰ ਰਹੇ ਹਾਂ, ਇਹਦੀ ਬਾਟਮ ਲਾਈਨ ਹੈ ਕਿ ਜਿਹੜੀ ਇੱਕ ਆਪਣੇ ਅਖਾਣ ਚੱਲਦੀ ਹੈ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸੋ ਅਕਾਲੀ ਦਲ ਭਾਵੇਂ ਅੱਜ ਦੀ ਤਰੀਕ ਦੇ ਵਿੱਚ ਪੋਲੀਟੀਕਲੀ ਹਾਸ਼ੀਏ ਤੇ ਚਲਾ ਗਿਆ ਹੋਵੇ, ਲੇਕਿਨ ਜਿਹੜਾ ਪਬਲਿਕ ਦਾ ਸੈਂਟੀਮੈਂਟ ਹੈਗਾ, ਜਿਹੜੀ ਪਬਲਿਕ ਦੀ ਅਕਾਲੀ ਸੋਚ ਹੈ, ਜੋ ਪੰਥਕ ਸੋਚ ਹੈ, ਉਹ ਮੱਧਮ ਨਹੀਂ ਪਈ ਹੈ। ਉਹ ਉੱਦਾਂ ਦੀ ਉੱਦਾਂ ਖੜ੍ਹੀ ਹੈ। ਲੀਡਰਸ਼ਿਪ ਭਾਵੇਂ ਮਤਲਬ ਅਪ ਟੂ the mark ਨਹੀਂ ਹੈ, ਲੀਡਰਸ਼ਿਪ ਨੇ ਬੜਾ ਉਸ ਸੈਂਟੀਮੈਂਟ ਨੂੰ ਅੰਡਰਮਾਈਨ ਕੀਤਾ, ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ, ਆਪਾਂ ਜੋ ਮਰਜ਼ੀ ਉਹਦੀ ਵਰਡਿੰਗ ਯੂਜ਼ ਕਰ ਲਈਏ, ਲੇਕਿਨ ਉਹ ਕਰੰਟ ਜਿਹੜਾ ਹੈਗਾ, ਪੰਥਕ ਕਰੰਟ ਜਿਹੜਾ ਹੈਗਾ, ਉਹ ਪੰਜਾਬ ਦੀ ਫਿਜ਼ਾ ਦੇ ਵਿੱਚ ਅੱਜ ਵੀ ਉੱਦਾਂ ਹੀ ਬਰਕਰਾਰ ਹੈ। ਤੇ ਇਹੀ ਰੀਜ਼ਨ ਹੈ ਕਿ ਭਾਵੇਂ ਸੁਖਬੀਰ ਬਾਦਲ ਦਾ ਅਕਾਲੀ ਦਲ ਜਿਹੜਾ ਹੈਗਾ, ਉਹ ਪੋਲੀਟੀਕਲ ਪਾਵਰ ਸਟਰਗਲ ਦੇ ਵਿੱਚ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਲੇਕਿਨ ਨਿਊਜ਼ ਜਿਹੜੀ ਹੈਗੀ ਹੈ ਪੰਜਾਬ ਦੀ, ਉਹ ਬਿਨਾਂ ਅਕਾਲੀ ਸੈਂਟੀਮੈਂਟ ਤੋਂ ਕਦੀ ਪੂਰੀ ਹੋ ਹੀ ਨਹੀਂ ਸਕਦੀ। ਸੋ ਇਹੀ ਰੀਜ਼ਨ ਹੈ ਕਿ ਉਹ ਹਾਰਨ ਦੇ ਬਾਵਜੂਦ ਵੀ ਰਾਜ ਭਾਵੇਂ ਆਪਣਾ ਆਮ ਆਦਮੀ ਪਾਰਟੀ ਦਾ ਹੋਵੇ, ਕਾਂਗਰਸ ਦਾ ਹੋਵੇ, ਲੇਕਿਨ ਪੂਰੇ ਮੀਡੀਆ ਦੀ ਜਾਂ ਪੂਰੀ ਜਿਹੜੀ ਵੀ ਆਬਜ਼ਰਵੇਸ਼ਨ ਕਰਦੇ ਆ ਜਿਹੜੇ ਲੋਕ, ਉਹਨਾਂ ਦੀ ਜਿਹੜੀ ਅੱਖ ਹੈ ਉਹ ਪੰਜਾਬ ਦੀ ਪੰਥਕ ਸੈਂਟੀਮੈਂਟ ਦੇ ਉੱਪਰ ਹਮੇਸ਼ਾ ਰਹਿੰਦੀ ਹੈ। ਤੇ ਉਸ ਸੈਂਟੀਮੈਂਟ ਨੂੰ ਰਿਪਰੈਜ਼ੈਂਟ ਅਕਾਲੀ ਦਲ ਹੀ ਕਰਦਾ ਹੁੰਦਾ ਸੀ ਕਦੀ। ਅੱਜ ਦੀ ਤਰੀਕ ਦੇ ਵਿੱਚ ਉਹ ਮਤਲਬ ਲੀਡਰਸ਼ਿਪ ਨੇ ਉਸ ਨੂੰ ਅੰਡਰਮਾਈਨ ਕਰਤਾ, ਉਸ ਨੂੰ ਲੈਟ ਡਾਊਨ ਕੀਤਾ ਹੋਇਆ, ਲੇਕਿਨ ਉਹ ਸੈਂਟੀਮੈਂਟ ਅੱਜ ਵੀ ਬਰਕਰਾਰ ਹੈਗਾ। ਇੱਕ ਤਾਂ ਇਹਦਾ ਇਹ ਪੱਖ ਹੈਗਾ। ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਤਲਬ ਕੀਤਾ ਹੈ, ਪਿਛਲੇ 20-25 ਸਾਲ ਤੋਂ ਜਿਹੜਾ ਆਪਾਂ ਮਤਲਬ ਜੇ ਘੋਖ ਨਾਲ ਦੇਖੀਏ ਜਾਂ ਥੋੜ੍ਹੀ ਜਿਹੀ ਵੀ ਉਹਦੇ ਤੇ ਪੰਛੀ ਝਾਤ ਮਾਰੀਏ, ਤਾਂ ਜਥੇਦਾਰ ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਅਪਾਇੰਟਮੈਂਟ ਅਕਾਲੀ ਦਲ ਵੱਲੋਂ ਹੀ ਕੀਤੀ ਜਾਂਦੀ ਰਹੀ ਹੈ। ਇਹਦੇ ਵਿੱਚ ਕੋਈ ਮਤਲਬ ਦੋ ਰਾਵਾਂ ਨਹੀਂ ਹੈ। ਤੇ ਇਹ ਰੀਜ਼ਨ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਵੀ ਲੋਕੀ ਉਸ ਚੀਜ਼ ਨੂੰ ਥੋੜ੍ਹਾ ਮਤਲਬ ਐਪਰੀਹੈਂਸ਼ਨ ਉਹਨਾਂ ਦੇ ਮਾਈਂਡ ਦੇ ਵਿੱਚ ਹੈਗੀ ਹੈ ਕਿ ਬਈ ਸ਼ਾਇਦ ਇਹਦੇ ਵਿੱਚ ਵੀ ਕੋਈ ਪੋਲਿਟਿਕਸ ਨਾ ਹੋਵੇ। ਸੋ ਉਹ ਫਿਊਚਰ ਦੇ ਵਿੱਚ ਹੋਰ 15-20 ਦਿਨਾਂ ਦੇ ਵਿੱਚ ਗੱਲ ਖੁੱਲ੍ਹ ਕੇ ਸਾਹਮਣੇ ਆ ਜਾਏਗੀ। ਜੇ ਪੋਲਿਟਿਕਸ ਵੀ ਹੋਏਗੀ ਤੇ ਉਹ ਲੁਕੀ ਨਹੀਂ ਰਹੇਗੀ। ਉਹ ਪਬਲਿਕ ਦੀ ਜਿਹੜੀ ਆਈ ਹੈ, ਉਹ ਬੜੀ ਮਤਲਬ ਸਮਾਰਟ ਆਈਜ਼ ਹੈਗੀਆਂ ਲੋਕਾਂ ਦੀਆਂ, ਤੇ ਉਸ ਨੂੰ ਉਹ ਕੱਢ ਲੈਣਗੇ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਵੀ ਸੁਖਬੀਰ ਬਾਦਲ ਨੂੰ ਉਹਨਾਂ ਨੇ ਅਜੇ ਤਲਬ ਨਹੀਂ ਕੀਤਾ ਹੈ, ਅਜੇ ਉਸ ਨੂੰ ਉਹਨਾਂ ਨੇ ਕਿਹਾ ਕਿ 15 ਦਿਨਾਂ ਦੇ ਵਿੱਚ ਤੂੰ ਲਿਖਤੀ ਜਵਾਬ ਦੇਣਾ। ਕਿਸੇ ਵੀ ਦਿਨ ਆ ਕੇ ਲਿਖਤੀ ਜਵਾਬ ਆਫਿਸ ਦੇ ਵਿੱਚ ਉਹ ਦੇ ਸਕਦਾ ਤੇ ਪਰਸਨਲੀ ਆ ਕੇ ਉਸਨੇ ਦੇਣਾ ਹੈਗਾ। ਸੋ ਮੈਂ ਸਮਝਦਾ ਕਿ ਬਹੁਤ ਹੀ ਡੈਲੀਕੇਟ ਇਸ਼ੂ ਇਹ ਹੈਗਾ, ਕਿਉਂਕਿ ਇਹਦੇ ਫਿਊਚਰ ਦੇ ਵਿੱਚ ਜਿੰਨੀ ਦੇਰ ਇਹ ਸੰਸਾਰ ਰਹੇਗਾ, ਸਿੱਖ ਇਤਿਹਾਸ ਨੂੰ ਲੋਕੀ ਪੜ੍ਹਦੇ ਰਹਿਣਗੇ, ਇਸ ਚੀਜ਼ ਨੂੰ ਲੋਕੀ ਬੜੀ ਗੌਰ ਨਾਲ ਦੇਖਣਗੇ ਕਿ ਜਦੋਂ ਐਸੀ ਕ੍ਰਾਈਸਿਸ ਆਈ ਤੇ ਉਸ ਵੇਲੇ ਦੇ ਜਿਹੜੀ ਲੀਡਰਸ਼ਿਪ ਸੀਗੀ, ਉਹ ਉਹਦੇ ਪ੍ਰਧਾਨ ਨੇ ਕੀ ਸੱਚ ਬੋਲਿਆ ਅਕਾਲ ਤਖਤ ਸਾਹਿਬ ਤੇ ਜਾ ਕੇ, ਜਾਂ ਉਹ ਉੱਥੇ ਅਜੇ ਵੀ ਚਲਾਕੀਆਂ ਕਰੇਗਾ।
ਇਸ ਸਭ ਦੇ ਦਰਮਿਆਨ ਸਵਾਲ ਇੱਕ ਇਹ ਵੀ ਹੋ ਰਿਹਾ ਹੈ ਕਿ ਜਦੋਂ ਬਾਗੀ ਧੜਾ ਇਕੱਠਾ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਜਾਂਦਾ ਹੈ, ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲਦਾ ਹੈ, ਤਾਂ ਉਦੋਂ ਜਿਹੜਾ ਸੁਖਬੀਰ ਬਾਦਲ ਦੇ ਨਾਲ ਦਾ ਧੜਾ ਹੈ, ਉਧਰੋਂ ਇਹ ਸਵਾਲ ਚੁੱਕੇ ਜਾਂਦੇ ਨੇ ਕਿ ਉਹ ਲੋਕ ਨੇ ਜਿਨ੍ਹਾਂ ਨੇ ਹੁਣ ਤੱਕ ਅਕਾਲੀ ਦਲ ਦੇ ਵਿੱਚ ਰਾਜ ਭਾਗ ਮਾਣਿਆ, ਵੱਡੇ ਵੱਡੇ ਅਹੁਦੇ ਲਏ, ਮੰਤਰੀ ਮੰਡਲ 'ਚ ਰਹੇ, ਵੱਡੀਆਂ ਵੱਡੀਆਂ ਪ੍ਰਧਾਨਗੀਆਂ, ਕੁਰਸੀਆਂ ਉਹਨਾਂ ਦੇ ਹੇਠ ਰਹੀਆਂ, ਪਰ ਹੁਣ ਇਹ ਸਭ ਕੁਝ ਕਿਤੇ ਨਾ ਕਿਤੇ ਇਲਜ਼ਾਮ ਲਗਾਇਆ ਗਿਆ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਕਿ ਬੀਜੇਪੀ ਤੇ ਆਰਐਸਐਸ ਦੇ ਇਸ਼ਾਰੇ ਤੇ ਹੋ ਰਿਹਾ ਹੈ।
ਦੇਖੋ, ਇਹ ਇਲਜ਼ਾਮਬਾਜ਼ੀ ਤਾਂ ਬੰਦ ਨਹੀਂ ਹੋਏਗੀ, ਲੇਕਿਨ ਇਹਦੇ ਵਿੱਚ ਮਤਲਬ ਜਿਹੜੀ ਬਾਟਮ ਲਾਈਨ ਆ ਉਹ ਹੈ ਕਿ ਬਈ ਇਹ ਗੇਮ ਸਾਰੀ ਪਾਵਰ ਦੀ ਹੈ। ਭਾਵੇਂ ਉਹ ਬਾਗੀ ਅਕਾਲੀ ਹੋਣ ਜਾਂ ਸੁਖਬੀਰ ਬਾਦਲ ਹੋਵੇ, ਉਹਨਾਂ ਦੀ turf power politics, power gallery 'ਚ ਕਿਵੇਂ ਐਂਟਰ ਹੋਣਾ, ਇਹੀ ਉਹਨਾਂ ਦਾ ਨਿਸ਼ਾਨਾ ਹੈ। ਤੇ ਉਹ ਨਿਸ਼ਾਨਾ 10 ਸਾਲ ਤੋਂ ਪਬਲਿਕ ਉਹਨਾਂ ਨੂੰ ਅਚੀਵ ਨਹੀਂ ਹੋਣ ਦੇ ਰਹੀ। ਪੰਜਾਬ ਦੀ ਜਨਤਾ ਨੇ ਉਹਨਾਂ ਵੱਲ ਪਿੱਠ ਕੀਤੀ ਹੋਈ ਹੈ ਤੇ ਇੱਕ ਵੱਡੇ ਗਰੁੱਪ ਨੇ ਸਮਝਿਆ ਕਿ ਵੀ ਅਸੀਂ ਫਜ਼ੂਲ ਦੇ ਵਿੱਚ ਐਕਸਰਸਾਈਜ਼ ਕਰ ਰਹੇ ਹਾਂ, ਜੇ ਰਿਜ਼ਲਟ ਲੈਣੇ ਆ ਤੇ ਸਾਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ। ਉਹਨਾਂ ਤੇ ਗੁੱਡ ਸੈਂਸ ਪ੍ਰਵੇਲ ਕੀਤੀ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣਾ ਜੋ ਵੀ ਮਾਫੀਨਾਮਾ ਦਿੱਤਾ, ਉਹ ਸਭ ਦੇ ਸਾਹਮਣੇ ਹੈ। ਤੇ ਉਸੇ ਕਰਕੇ ਮੈਂ ਸਮਝਦਾ ਕਿ ਜਥੇਦਾਰ ਸਾਹਿਬਾਨ ਵੀ ਕੰਪੈਲ ਹੋ ਗਏ ਕਿ ਉਹਨਾਂ ਕੋਲ ਕੋਈ ਆਲਟਰਨੇਟ ਹੀ ਨਹੀਂ ਰਿਹਾ। ਜਦੋਂ ਇੱਕ ਐਡਾ ਵੱਡਾ ਗਰੁੱਪ ਜਾ ਕੇ ਕਹਿ ਦਿੰਦਾ ਕਿ ਅਸੀਂ ਗੁਨਾਹਗਾਰ ਹਾਂ, ਤੇ ਸਾਨੂੰ ਜੋ ਵੀ ਤੁਸੀਂ ਤਨਖਾਹ ਲਾਣੀ ਹੈ, ਸਜ਼ਾ ਲਾਣੀ ਹੈ, ਸਾਡੀ ਅਰਦਾਸ ਕਰੋ ਬੇਗੁਨਾਹੀ ਲਈ। ਤੇ ਉਹ ਫਿਰ ਉਹਨਾਂ ਦੇ ਕੋਲ ਕੋਈ ਆਪਸ਼ਨ ਹੀ ਨਹੀਂ ਰਹੀ। ਦੋ ਆਪਸ਼ਨ ਸੀ, ਜਾਂ ਤਾਂ ਉਹ ਉਸ ਨੂੰ ਉਹਨਾਂ ਦੀ ਦਰਖਾਸਤ ਨੂੰ ਫਾਈਲ ਕਰ ਦਿੰਦੇ ਕਿ ਜੀ ਕਾਗਜ਼ਾਂ 'ਚ ਪਈ ਹੈ ਤੇ ਕਦੀ ਫੈਸਲਾ ਲੈ ਲਾਂਗੇ। ਉਹ ਮੈਂ ਸਮਝਦਾ ਕਿ ਪਬਲਿਕ ਪ੍ਰੈਸ਼ਰ ਇੰਨਾ ਵਧਿਆ ਕਿਉਂਕਿ ਉਹਨਾਂ ਨੇ ਆਪਣੀ ਮੁਹਿੰਮ ਚਲਾਤੀ ਅਕਾਲੀ ਦਲ ਨੂੰ ਵਾਪਸ ਮੁੜ ਸੁਰਜੀਤ ਕਰਨ ਦੀ। ਸੋ ਜਥੇਦਾਰ ਸਾਹਿਬਾਨ ਦੇ ਉੱਪਰ ਵੀ ਮੈਂ ਸਮਝਦਾ ਕਿ ਵੀ ਉਹਨਾਂ ਦੇ ਮਾਈਂਡ ਦੇ ਵਿੱਚ ਇਹ ਗੱਲ ਆਈ ਹੋਏਗੀ ਕਿ ਇਤਿਹਾਸ ਦੇ ਵਿੱਚ ਸਾਨੂੰ ਲੋਕੀ ਕਿਸ ਨਿਗਾਹ ਨਾਲ ਦੇਖਣਗੇ। ਸੋ ਮੈਂ ਇਹੀ ਫੀਲ ਕਰਦਾ, ਇਹ ਸਾਰੇ ਨੂੰ ਉਹਨਾਂ ਨੇ ਵੇ ਕਰਕੇ ਸੁਖਬੀਰ ਬਾਦਲ ਨੂੰ ਕਿਹਾ ਕਿ ਤੂੰ 15 ਦਿਨਾਂ ਦੇ ਵਿੱਚ ਵਿੱਚ ਆ ਕੇ ਆਪਣਾ ਜੋ ਲਿਖਤੀ ਜਵਾਬ ਦੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਤਾਂ ਪਹਿਲੀ ਵਾਰ ਖੁੱਲ੍ਹ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 90 ਲੱਖ ਦੇ ਇਸ਼ਤਿਹਾਰਾਂ ਤੇ ਬੋਲੀ ਹੈ। ਐਸਜੀਪੀਸੀ ਦੇ ਜਨਰਲ ਸਕੱਤਰ ਗੁਰਚਰਨ ਗਰੇਵਾਲ ਕਹਿੰਦੇ ਨੇ ਕਿ ਇਹ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ ਜਿਹੜੇ ਅਸੀਂ 90 ਲੱਖ ਦੇ ਇਸ਼ਤਿਹਾਰ ਦਿੱਤੇ ਨੇ। ਇਸ ਬਿਆਨ ਦੇ ਕੀ ਮਾਇਨੇ ਨੇ? ਕਿਵੇਂ ਇੱਕਦਮ ਪਹਿਲਾਂ ਅਕਾਲੀ ਦਲ ਬਦਲਦਾ ਹੈ, ਫਿਰ ਜਥੇਦਾਰ ਸਾਹਿਬ ਲਿਖਤੀ ਜਵਾਬ ਦੇਣ ਨੂੰ ਕਹਿੰਦੇ ਨੇ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਸੇ ਲੀਹ ਤੇ ਚੱਲ ਰਹੀ ਹੈ ਜਿਵੇਂ ਜਥੇਦਾਰ ਬਾਦਲ ਨੂੰ ਬੁਲਾਉਂਦੇ ਨੇ।
ਦੇਖੋ, ਗੁਰਚਰਨ ਸਿੰਘ ਗਰੇਵਾਲ ਭਾਵੇਂ ਐਕਸੈਪਟ ਕਰ ਰਹੇ ਹੈ ਗਲਤੀ ਹੋਈ ਹੈ, ਲੇਕਿਨ ਉਹ ਝੂਠ ਬੋਲ ਰਹੇ ਹੈ। ਉਹਨਾਂ ਨੂੰ ਇਹ ਬੋਲਣਾ ਚਾਹੀਦਾ ਕਿ ਸਾਡੇ ਤੋਂ ਗਲਤੀ ਕਰਵਾਈ ਕਿਹਨੇ ਹੈ। ਉਹਨਾਂ ਨੂੰ ਸੁਪਨਾ ਆ ਗਿਆ ਕਿ 96 ਲੱਖ ਦੇ ਇਸ਼ਤਿਹਾਰ ਦੇਣੇ ਹੈ? ਉਹਨਾਂ ਨੂੰ ਕੰਪੈਲ ਕਿਹਨੇ ਕੀਤਾ? ਉਹ ਗਰੇਵਾਲ ਤਾਂ ਸੀਗਾ ਨਹੀਂ ਉਦੋਂ। ਉਹ ਆਫਟਰ ਆਲ ਉਸ ਨੂੰ ਸੁਖਬੀਰ ਬਾਦਲ ਨੇ ਹੀ ਇਸ਼ਾਰਾ ਕੀਤਾ ਕਿ ਇਹ ਇਸ਼ਤਿਹਾਰ ਦੇਣੇ ਹੈ ਔਰ ਉਹ ਇਸ਼ਤਿਹਾਰਾਂ ਦੇ ਵਿੱਚੋਂ ਬਹੁਤ ਕੁਝ ਨਿਕਲੇਗਾ। ਉਹ ਇਸ਼ਤਿਹਾਰ ਇੱਕੋ ਬੰਦੇ ਦੇ ਰਾਹੀਂ ਗਏ ਹੈ, ਉਹਦੇ ਕਮਿਸ਼ਨ ਵੀ ਹੈਗੇ ਆ ਵਿੱਚ। ਇਹ ਗੱਲਾਂ ਅੱਗੇ ਖੁੱਲਣਗੀਆਂ ਜਦੋਂ ਰਿਕਾਰਡ ਉੱਥੇ ਜਾਏਗਾ। ਪਤਾ ਨਹੀਂ ਉਹ ਰਿਕਾਰਡ ਦਿੰਦੇ ਵੀ ਹੈ ਕਿ ਨਹੀਂ ਦਿੰਦੇ, ਆਪਣਾ ਰਿਟਨ ਮਾਫੀਨਾਮਾ ਦੇ ਦੇਣਗੇ ਕਿ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਗੁਨਾਹਗਾਰ ਹਾਂ। ਜੇਕਰ ਉਹ ਰਿਕਾਰਡ ਉੱਥੇ ਪੇਸ਼ ਕਰਦੇ ਹੈ, ਜੇਕਰ ਸਿੰਘ ਸਾਹਿਬਾਨ ਉਸ ਨੂੰ ਪੂਰੀ ਬਰੀਕੀ ਦੇ ਨਾਲ ਘੋਖਣਗੇ ਤੇ ਵੱਡਾ ਸਕੈਂਡਲ ਵੀ ਉਹਦੇ ਵਿੱਚੋਂ ਨਿਕਲ ਸਕਦਾ ਹੈ। ਇਸ ਤੋਂ ਵੀ ਆਪਾਂ ਮਤਲਬ ਮੁਨਕਰ ਨਹੀਂ ਹੋ ਸਕਦੇ।
ਇੱਕ ਖਾਸ ਪਰਿਵਾਰ ਦੀ ਜਾਗੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਜਾਂਦਾ ਇਨਡਾਇਰੈਕਟਲੀ, ਤੇ ਜਥੇਦਾਰ ਅਕਾਲ ਤਖਤ ਸਾਹਿਬ ਤੇ ਵੀ ਹਮੇਸ਼ਾ ਇਹ ਨਿਸ਼ਾਨੇ ਲਗਾਏ ਜਾਂਦੇ ਰਹੇ ਨੇ ਵੀ ਇੱਕ ਖਾਸ ਪਰਿਵਾਰ ਦੇ ਵੱਲੋਂ ਚੁਣਿਆ ਜਾਂਦਾ ਜਥੇਦਾਰ। ਪਰ ਹੁਣ ਜਿਸ ਤਰੀਕੇ ਦੀ ਸਿਆਸਤ ਰੰਗ ਲੈ ਰਹੀ ਹੈ, ਜਿਸ ਤਰੀਕੇ ਦਾ ਰੁਖ ਸਿਆਸਤ ਮੋੜ ਰਹੀ ਹੈ, ਕੀ ਗੁਰਦੁਆਰਾ ਸੁਧਾਰ ਲਹਿਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੁਝ ਨਵਾਂ ਚੱਲ ਸਕਦਾ ਹੈ ਜਾਂ ਗੁਰਦੁਆਰਿਆਂ ਨੂੰ ਸੁਧਾਰਨ ਦੀ ਇੱਕ ਨਵੀਂ ਲਹਿਰ ਜਿਹੜੀ ਹੈ ਉਹ ਚੱਲ ਸਕਦੀ ਹੈ?
ਦੇਖੋ, ਮੈਨੂੰ ਅਜੇ ਨੀਅਰ ਫਿਊਚਰ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਦਿਖਦੀ ਕਿ ਕੋਈ ਐਸੀ ਮੁਹਿੰਮ ਚੱਲੇਗੀ, ਕਿਉਂਕਿ ਐਸਜੀਪੀਸੀ ਜਿਹੜੀ ਹੈ ਉਹ ਇੱਕ ਕਿਸਮ ਦੀ ਇਲੈਕਟਿਡ ਬਾਡੀ ਹੈ ਤੇ ਉਹਦੀ ਇਲੈਕਸ਼ਨ ਨੂੰ ਭਾਵੇਂ 15-20 ਸਾਲ ਹੋ ਗਏ ਆ, 2011 ਚ ਹੋਈ ਸੀ, ਅੱਜ 14 ਸਾਲ ਹੋ ਚੁੱਕੇ ਆ ਉਸ ਨੂੰ ਇਲੈਕਸ਼ਨ ਹੋਈ ਨੂੰ, ਲੇਕਿਨ 13-14 ਸਾਲ ਦਾ ਪੀਰੀਅਡ ਕੋਈ ਵੱਡਾ ਨਹੀਂ ਹੁੰਦਾ ਕਿ ਪਬਲਿਕ ਦੇ ਵਿੱਚ ਇੰਨੀ ਫਰਸਟ੍ਰੇਸ਼ਨ ਹੋ ਜਾਏ ਕਿ ਅਸੀਂ ਇਹਨਾਂ ਨੂੰ ਮਾਰ ਹੀ ਦੇਣਾ। ਜਿਹੜਾ ਮਹੰਤਾਂ ਦੇ ਨਾਲ ਕਲੈਸ਼ ਹੋਇਆ ਸੀ ਉਹ ਮਤਲਬ ਕਲਾਈਮੈਕਸ ਤੇ ਗੱਲ ਪਹੁੰਚ ਗਈ ਸੀ। ਉਹ ਕਲਾਈਮੈਕਸ ਵਾਲੀ ਗੱਲ ਨਹੀਂ ਹੈ, ਫੇਸਿਸ ਚੇਂਜ ਹੁੰਦੇ ਰਹਿੰਦੇ ਹੈ, ਹਰ ਸਾਲ ਨਵਾਂ ਪ੍ਰਧਾਨ ਆ ਜਾਂਦਾ, 2-3 ਸਾਲ ਬਾਅਦ ਜਨਰਲ ਸਕੱਤਰ ਨਵਾਂ ਆ ਜਾਂਦਾ, ਤਾਂ ਉਹ ਪਬਲਿਕ ਨੂੰ ਥੋੜ੍ਹਾ ਜਿਹਾ ਉਹਦੇ ਵਿੱਚੋਂ ਸਟੀਮ ਜਿਹੜੀ ਹੈ ਨਿਕਲ ਜਾਂਦੀ ਹੈ ਤੇ ਉਹ ਉਨੀ ਰਿਜ਼ੈਂਟਮੈਂਟ ਅਜੇ ਨਹੀਂ ਹੈ। ਬੇਸ਼ੱਕ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਵੱਡੇ ਉੱਥੇ ਐਮਬੈਜ਼ਲਮੈਂਟ ਹੋ ਰਹੀ ਹੈ, ਫੰਡਸ ਦੀ ਦੁਰਵਰਤੋਂ ਹੋ ਰਹੀ ਹੈ, ਇੱਕੋ ਹੀ ਪਰਿਵਾਰ ਕਰਦਾ ਆ ਰਿਹਾ, ਉਸ ਪਰਿਵਾਰ ਨੂੰ ਪਬਲਿਕ ਨੇ ਹਾਸ਼ੀਏ ਤੇ ਪਹੁੰਚਾ ਤਾ ਹੈ। ਉਹਦੀ ਵਜ੍ਹਾ ਕਰਕੇ ਹੀ ਅੱਜ ਅਕਾਲੀ ਦਲ ਜਿਹੜਾ ਹੈਗਾ, ਮੈਂ ਸਮਝਦਾ ਕਿ ਵੀ ਉਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਜ਼ਬਤ ਹੋਈਆਂ, ਠੀਕ ਹੈ, by hook and by crook ਇੱਕ ਸੀਟ ਉਹਨਾਂ ਨੇ ਜਿੱਤ ਲਈ ਹੈ, ਉਹਦੇ ਡਿਫਰੈਂਟ ਡਾਈਮੈਂਸ਼ਨਸ ਹੈਗੀਆਂ। ਉਹ ਐਜ਼ ਅਕਾਲੀ ਨਹੀਂ ਜਿੱਤੀ ਉਹਨਾਂ ਨੇ, ਉਹ ਉਹਨਾਂ ਨੇ ਐਜ਼ ਪਰਸਨਲ ਜਿੱਤੀ ਆ ਉਹ, ਤੇ ਕਿਵੇਂ ਉਹਦੇ ਵਿੱਚ ਮਲ ਪ੍ਰੈਕਟਿਸ ਯੂਜ਼ ਕੀਤੀ ਹੈ, ਜੋ ਜੋ ਕੁਝ ਹਥਕੰਡੇ ਅਪਣਾਏ ਹੈ, ਉਹ ਵੱਡਾ ਡਿਬੇਟ ਦਾ ਇਸ਼ੂ ਹੈਗਾ। ਲੇਕਿਨ ਜੇ ਉਹ ਕਹਿਣ ਕਿ ਬਈ ਅਸੀਂ ਇਹ ਅਕਾਲੀ ਦਲ ਨੇ ਸੀਟ ਜਿੱਤ ਲਈ ਹੈ, ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ ਕਿ ਉਹ ਵੀ ਸੀਟ ਅਕਾਲੀ ਦਲ ਦੀ ਨਹੀਂ ਹੈ, ਉਹਨਾਂ ਦੀ ਪਰਸਨਲ ਸੀਟ ਹੈ ਉਹ।
ਸਰ, ਸਵਾਲ ਇਹ ਵੀ ਹੈ ਕਿ ਜੇ ਸੁਖਬੀਰ ਬਾਦਲ ਅਕਾਲੀ ਦਲ ਦੇ ਪ੍ਰਧਾਨ ਨਹੀਂ ਰਹਿੰਦੇ, ਪ੍ਰਧਾਨ ਕੋਈ ਹੋਰ ਬਣਾਇਆ ਜਾਂਦਾ, ਬਾਗੀ ਧੜੇ ਦੇ ਵਿੱਚੋਂ ਜੇਕਰ ਕੋਈ ਪ੍ਰਧਾਨ ਬਣਦਾ ਹੈ, ਤਾਂ ਸਵਾਲ ਇਹ ਵੀ ਹੈ ਕਿ ਉਹਨਾਂ ਲੋਕਾਂ ਨੂੰ ਵੀ ਬਹੁਤ ਬੁਰੀ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਨਕਾਰਿਆ ਹੋਇਆ, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਜ਼ਮਾਨਤਾਂ ਜ਼ਬਤ ਹੋਈਆਂ ਨੇ, ਕਿ ਉਹਨਾਂ ਦੇ ਵਿੱਚੋਂ ਕੋਈ ਪ੍ਰਧਾਨ ਬਣ ਕੇ ਅਕਾਲੀ ਦਲ ਮੁੜ ਜਿਹੜਾ ਹੈ ਪੈਰਾਂ ਸਿਰ ਖੜਾ ਹੋ ਸਕਦਾ ਹੈ?
ਦੇਖੋ, ਪਹਿਲਾਂ ਤਾਂ ਇਸ਼ੂ ਇਹ ਹੈ ਕਿ ਕੀ ਸੁਖਬੀਰ ਬਾਦਲ ਰਿਜ਼ਾਈਨ ਕਰਨਗੇ? ਕਿਉਂਕਿ 15 ਦਿਨਾਂ ਦੇ ਵਿੱਚ ਕੀ ਉਹ ਇੱਕ ਨਿਮਾਣੇ ਸਿੱਖ ਵਾਂਗੂ ਸਭ ਕੁਝ ਸੱਚ ਉੱਥੇ ਦੱਸ ਦੇਣਗੇ ਜਾ ਕੇ? ਸਭ ਤੋਂ ਵੱਡਾ ਇਸ਼ੂ ਤਾਂ ਇਹ ਹੈ ਕਿ ਕੀ ਸੁਖਬੀਰ ਬਾਦਲ ਦੇ ਵਿੱਚ ਇੰਨੇ ਗਟਸ ਹੈਗੇ ਆ ਕਿ ਉਹ ਜਾ ਕੇ ਸਾਰਾ ਕੁਝ ਥ੍ਰੈਡ ਬੇਅਰ ਦੱਸ ਦੇਣ ਕਿ ਕਿਵੇਂ ਰਾਮ ਰਹੀਮ ਨੂੰ ਮਾਫੀ ਦਵਾਈ ਗਈ, ਪਿੱਛੇ ਕੌਣ-ਕੌਣ ਸੀਗੇ, ਕਿਹਨੇ ਪੁਸ਼ਾਕ ਬਣਾ ਕੇ ਉਹਨੂੰ ਭੇਜੀ ਉੱਥੇ, ਫਿਰ ਉਸ ਨੂੰ ਉਹਦੇ ਖਿਲਾਫ ਹੁਕਮਨਾਮਾ ਹੋਇਆ, ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਸ ਤੋਂ ਬਾਅਦ ਫਿਰ ਉਸ ਨੂੰ ਮਾਫੀਨਾਮਾ ਦਵਾਇਆ ਗਿਆ। ਮਾਫੀਨਾਮੇ ਦੇ ਵਿੱਚ ਜਿਵੇਂ ਜਥੇਦਾਰ ਸਾਹਿਬਾਨ ਨੂੰ ਸੀਐਮ ਹਾਊਸ ਬੁਲਾਇਆ ਗਿਆ, ਉਹਦੇ ਵਿੱਚ ਇੱਕ ਜਥੇਦਾਰ ਤਾਂ ਬੋਲ ਹੀ ਗਿਆ, ਗਿਆਨੀ ਗੁਰਮੁਖ ਸਿੰਘ, ਕਿ ਸਾਨੂੰ ਤਲਬ ਕੀਤਾ ਗਿਆ ਉੱਥੇ ਤੇ ਸਾਨੂੰ ਹੁਕਮਨਾਮਾ ਫੜਾਇਆ ਗਿਆ ਕਿ ਆਹ ਹੁਕਮਨਾਮਾ ਤੁਸੀਂ ਜਾਰੀ ਕਰਨਾ ਹੈ। ਇਹ ਚੀਜ਼ਾਂ ਕੀ ਉਹ ਕਨਫੈਸ ਕਰ ਲੈਣਗੇ ਜਾ ਕੇ ਅਕਾਲ ਤਖਤ ਸਾਹਿਬ ਤੇ, ਜਾਂ ਉਹ ਝੂਠ ਹੀ ਬੋਲਣਗੇ ਕਿ ਮੈਂ ਨਿਰਦੋਸ਼ ਹਾਂ, ਬਾਕੀ ਇਹ 150 ਬੰਦਾ ਝੂਠ ਬੋਲ ਰਿਹਾ ਜਿਹੜੇ ਮੇਰੇ ਤੇ ਇਲਜ਼ਾਮ ਲਗਾ ਰਹੇ ਹੈ? ਸੋ ਇਹ ਚੀਜ਼ਾਂ ਆਪਾਂ ਉਦੋਂ ਡਿਸਕਸ ਕਰਾਂਗੇ ਜਦੋਂ ਇਹ 15 ਦਿਨ ਨਿਕਲ ਜਾਣਗੇ। ਕੀ ਸੁਖਬੀਰ ਬਾਦਲ ਦੇ ਵਿੱਚ ਇੰਨੇ ਗਟਸ ਹੈਗੇ ਆ, ਉਹ ਮਹਾਰਾਜ ਦੇ ਸਾਹਮਣੇ ਝੂਠ ਬੋਲਣ ਦੀ ਕਪੈਸਿਟੀ ਰੱਖਦੇ ਆ ਕਿ ਨਹੀਂ ਰੱਖਦੇ, ਜਾਂ ਉੱਥੇ ਉਹ ਸੱਚ ਬੋਲਣਗੇ? ਇਹਦੇ ਤੇ ਆਪਾਂ ਅਜੇ ਵਿਸ਼ਫੁਲ ਥਿੰਕਿੰਗ ਹੀ ਹੋਏਗੀ। ਹੋ ਸਕਦਾ ਸੱਚ ਬੋਲ ਦੇਣ, ਉਹਨਾਂ ਦੀ ਆਤਮਾ ਜਾਗ ਜਾਏ ਤੇ ਉਹ ਕਹਿਣ ਕਿ ਜੀ ਜੋ ਹੋਇਆ ਸੋ ਹੋਇਆ, ਮੈਂ ਸੱਚ ਬੋਲਾਂਗਾ, ਇੱਥੇ ਮੈਂ ਝੂਠ ਨਹੀਂ ਬੋਲਾਂਗਾ। ਲੇਕਿਨ ਇਹ ਵੀ ਹੋ ਸਕਦਾ ਕਿ ਵੀ ਉਹ ਕਹਿਣ ਮੈਂ ਕੁਝ ਨਹੀਂ ਸਮਝਦਾ ਇਹਨੂੰ, ਮੈਂ ਜਿੱਥੇ ਇੰਨੇ ਝੂਠ ਬੋਲਿਆ ਇੱਕ ਝੂਠ ਹੋਰ ਬੋਲ ਦਾਂਗਾ ਮੈਂ। ਸੋ ਇਹਦੇ ਤੇ ਆਪਾਂ ਅਜੇ 15 ਦਿਨ ਆਪਾਂ ਕੁਛ ਨਾ ਡਿਸਕਸ ਕਰੀਏ ਤਾਂ ਮੈਂ ਸਮਝਦਾ ਇਹੀ ਬੈਟਰ ਹੋਏਗਾ।
ਸੁਖਬੀਰ ਬਾਦਲ ਦੇ ਕਰੀਅਰ ਦੀਆਂ ਸਭ ਤੋਂ ਵੱਡੀਆਂ ਗਲਤੀਆਂ ਤੁਹਾਨੂੰ ਕਿਹੜੀਆਂ ਲੱਗਦੀਆਂ ਨੇ? ਉਹ ਕਿ ਜਦੋਂ ਉਹਨਾਂ ਨੇ ਪਾਰਟੀ ਦੀ ਕਮਾਨ ਸੰਭਾਲੀ, ਉਸ ਤੋਂ ਬਾਅਦ ਪਾਰਟੀ ਦਾ ਮਿਆਰ ਜਿਹੜਾ ਲਗਾਤਾਰ ਡਿੱਗਦਾ ਰਿਹਾ, ਜੋ ਚਰਚਾਵਾਂ ਸਿਆਸੀ ਗਲਿਆਰਿਆਂ ਦੇ ਵਿੱਚ ਹੁੰਦੀਆਂ ਰਹੀਆਂ, ਤੁਹਾਡੇ ਅਕੋਰਡਿੰਗ ਕਿਹੜੀਆਂ ਉਹ ਸਭ ਤੋਂ ਵੱਡੀਆਂ ਗਲਤੀਆਂ ਸੀ?
ਦੇਖੋ, ਸੁਖਬੀਰ ਬਾਦਲ ਦੀ ਤਾਂ ਕੋਈ ਗਲਤੀ ਨਹੀਂ ਹੈ, ਗਲਤੀ ਉਹਦੇ ਪਿਓ ਦੀ ਹੈ ਜਿਸ ਨੇ ਆਪਣੇ ਇਨਕੰਪੀਟੈਂਟ ਬੱਚੇ ਨੂੰ ਇੱਕ ਐਸੀ ਵੱਡੀ ਸੀਟ ਦੇ ਉੱਪਰ ਬਿਠਾਤਾ ਜਿਸ ਦੇ ਉਹ ਕੈਪੇਬਲ ਨਹੀਂ ਸੀ।
ਗਲਤੀ ਜੇ ਆਪਾਂ ਲੱਭਣੀ ਹੈ ਤਾਂ ਗਲਤੀ ਪ੍ਰਕਾਸ਼ ਸਿੰਘ ਬਾਦਲ ਦੀ ਤੁਸੀਂ ਪੁੱਛ ਸਕਦੇ ਹੋ, ਸਭ ਤੋਂ ਵੱਡੀ ਗਲਤੀ ਕਿਹੜੀ ਹੈ? ਸੁਖਬੀਰ ਬਾਦਲ ਨੂੰ ਤਾਂ ਤੁਸੀਂ ਇੱਕ ਨੋਵਾਈਸ ਬੰਦੇ ਨੂੰ, ਇੱਕ ਇਨਕੰਪੀਟੈਂਟ ਬੰਦੇ ਨੂੰ ਬਿਠਾ ਦੋਗੇ ਤਾਂ ਉਹ ਸਟੀਅਰਿੰਗ ਤੇ ਟੱਕਰਾਂ ਹੀ ਮਾਰੇਗਾ ਨਾ।
ਕਿਉਂਕਿ ਉਹਨਾਂ ਦੀ ਪ੍ਰਧਾਨਗੀ ਤੇ ਸਵਾਲ ਹੋ ਰਹੇ ਆ ਨਾ, ਇਸ ਲਈ।
ਸੋ ਹਾਂ, ਇਸ ਕਰਕੇ ਉਹ ਨਹੀਂ, ਉਹਨਾਂ ਦੇ ਵਿੱਚ ਉਹ ਨੈਕ ਹੀ ਨਹੀਂ ਹੈ, ਕੰਪੀਟੈਂਸ ਹੀ ਨਹੀਂ ਹੈ ਪੰਥਕ ਇਸ਼ੂ ਨੂੰ ਹੈਂਡਲ ਕਰਨ ਦਾ। ਸੋ ਉਹਨਾਂ ਤੇ ਆਪਾਂ ਕੀ ਗੱਲ ਕਰੀਏ? ਗੱਲ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਕਰਨੀ ਚਾਹੀਦੀ ਹੈ ਕਿ ਬਈ ਉਸ ਬੰਦੇ ਨੇ ਕਿੱਥੇ ਅਕਾਲੀ ਦਲ, ਜਦੋਂ ਉਸਦੇ ਹੱਥ 'ਚ ਅਕਾਲੀ ਦਲ ਆਇਆ ਕਿੱਥੇ ਸੀਗਾ ਤੇ ਜਦੋਂ ਛੱਡ ਕੇ ਗਿਆ ਤਾਂ ਕਿੱਥੇ ਸੀਗਾ।
ਕੀ ਹੋਇਆ? ਪ੍ਰਕਾਸ਼ ਸਿੰਘ ਬਾਦਲ ਨੇ ਕਿਸ ਤਰ੍ਹਾਂ ਡੈਮੇਜ ਕੀਤਾ ਅਕਾਲੀ ਦਲ ਨੂੰ?
ਦੇਖੋ, ਪ੍ਰਕਾਸ਼ ਸਿੰਘ ਬਾਦਲ ਨੇ ਵਨ ਬਾਈ ਵਨ ਸਾਰੇ ਜਥੇਦਾਰ ਕਲਚਰ ਖਤਮ ਕੀਤਾ ਉਸਨੇ। ਉਸਨੇ ਸੁਖਬੀਰ ਬਾਦਲ ਨੂੰ ਲੈ ਕੇ ਆਇਆ। ਸੁਖਬੀਰ ਬਾਦਲ ਨੇ ਜਿਵੇਂ ਆਪਾਂ ਦੇਖਿਆ ਕਬੱਡੀ ਕੱਪ ਹੋਏ ਔਰ ਹੋਰ ਹੋਏ, ਕਿਵੇਂ ਉਹਨੇ ਇੱਥੇ ਨਾਚ ਗਾਣੇ ਦਾ ਜਿਹੜਾ ਕੰਮ ਸੀ ਉਹ ਸ਼ੁਰੂ ਕਰਾਇਆ ਪੰਜਾਬ ਦੇ ਵਿੱਚ। ਉਹ ਅਕਾਲੀ ਕਲਚਰ ਦੇ ਬਿਲਕੁਲ ਆਪੋਜ਼ਿਟ ਹੈ। ਅਕਾਲੀਆਂ ਦੇ ਵਿੱਚ ਤਾਂ ਕਦੀ ਇਹ ਹੁੰਦਾ ਹੀ ਨਹੀਂ ਸੀਗਾ, ਉਹ ਤਾਂ ਢਾਡੀ ਵਾਰਾਂ ਚੱਲਦੀਆਂ ਸੀ, ਕੀਰਤਨ ਦਰਬਾਰ ਹੁੰਦੇ ਸੀ, ਗੁਰਮਤਿ ਸਮਾਗਮ ਹੁੰਦੇ ਸੀ, ਤੇ ਉਹ ਉਸ ਤੋਂ ਬਿਲਕੁਲ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਉਸਨੇ ਫਿਲਮ ਇੰਡਸਟਰੀ ਵਾੜਤੀ ਲਿਆ ਕੇ। ਸੋ ਇਹ ਡਾਇਮੈਟ੍ਰਿਕਲੀ ਮਤਲਬ ਆਪੋਜ਼ਿਟ ਸਾਈਡ ਚਲਾ ਗਿਆ ਉਹ। ਸੋ ਇਹ ਇੱਥੋਂ ਇਹੀ ਰੀਜ਼ਨ ਹੈ ਕਿ ਪਬਲਿਕ ਜਿਹੜੀ ਹੈ ਉਹ ਉਹਨਾਂ ਦੇ ਵਿੱਚ ਉਹਨਾਂ ਦਾ ਭਰੋਸਾ ਖਤਮ ਹੋ ਗਿਆ। ਬਾਕੀ ਪੋਲੀਟੀਕਲ ਇਸ਼ੂਜ਼ ਤਾਂ ਬਹੁਤ ਹੋਣਗੇ, ਫੰਡਾਮੈਂਟਲ ਇਸ਼ੂਜ਼ ਇਹ ਹੈਗੇ ਆ। ਪੋਲੀਟੀਕਲ ਤਾਂ ਫੈਡਰਲਿਜ਼ਮ ਦੇ ਉੱਪਰ ਤੁਸੀਂ ਗੱਲ ਕਰ ਲਓ ਕਿ ਉਹਨੇ ਆਪਣੇ ਕੁਰਸੀ ਦੇ ਲਾਲਚ, ਆਪਣੀ ਜਨਾਨੀ ਦੀ ਕੁਰਸੀ ਦੇ ਲਾਲਚ ਕਸ਼ਮੀਰ ਦੇ ਅਗੇਂਸਟ ਵੋਟ ਪਾਈ, ਫੈਡਰਲਿਜ਼ਮ ਦੇ ਅਗੇਂਸਟ ਵੋਟ ਪਾਈ, ਗਵਰਨਮੈਂਟ ਦੇ ਹੱਕ 'ਚ ਵੋਟ ਪਾਈ ਬੀਜੇਪੀ ਦੇ। ਸੋ ਉਹ ਚੀਜ਼ਾਂ ਤਾਂ ਬਹੁਤ ਹੋਣਗੀਆਂ, ਲੇਕਿਨ ਫੰਡਾਮੈਂਟਲ ਗੱਲ ਇਹ ਹੈ ਕਿ ਉਸ ਨੇ ਜਿਹੜਾ ਪੰਥਕ ਫੈਬਰਿਕ ਸੀ ਉਸ ਨੂੰ ਵੱਡੀ ਸੱਟ ਮਾਰਨ ਦਾ ਜਿਹੜਾ ਕੰਮ ਕੀਤਾ।
ਵਿਰਸਾ ਸਿੰਘ ਵਲਟੋਹਾ ਅਕਾਲੀ ਆਗੂ ਕਹਿੰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਕੌਮ ਦੇ ਲਈ, ਪੰਜਾਬ ਦੇ ਲਈ ਕਈ ਵਾਰੀ ਜੇਲ੍ਹ ਵੀ ਗਏ ਨੇ।
ਜੇਲ੍ਹ ਗਏ ਹੋਣਗੇ, ਆਪਣੀ ਕੁਰਸੀ ਲਈ ਗਏ ਆ। ਜੇਲ੍ਹ ਤਾਂ ਉਹ ਕਹਿ ਰਹੇ ਮੈਂ 20 ਸਾਲ ਗਿਆ, ਕੋਈ 25 ਸਾਲ ਕਹਿ ਰਿਹਾ, ਐਕਚੁਅਲ ਤਾਂ ਉਹਨਾਂ ਦੀ 4 ਸਾਲ ਦੇ ਆਸ-ਪਾਸ ਜੇਲ੍ਹ ਹੈ, ਉਹ ਵੀ ਵਿਦ ਪਾਰਟਸ ਹੈਗੀ ਹੈ। ਹੁਣ ਤਾਂ ਜੇ ਤੁਸੀਂ ਰਵਿੰਦਰ ਸਿੰਘ ਨੂੰ ਸੁਣੋ ਤਾਂ ਉਹ ਕਹਿੰਦਾ ਕਿ ਵੀ ਇਹ ਜੇਲ੍ਹ ਹੀ ਆਪ ਹੀ ਜਾਂਦਾ ਹੁੰਦਾ ਸੀ ਕਿ ਵੀ ਮੈਨੂੰ ਅੰਦਰ ਪਾ ਦਿਓ, ਮੈਂ ਥੋੜ੍ਹਾ ਰਿਲੈਕਸ ਹੋ ਜਾਵਾਂਗਾ, 4-5 ਮਹੀਨੇ ਅੰਦਰ ਕੱਟ ਆਵਾਂਗਾ। ਉਹ ਇਹ ਕਹਿੰਦੇ ਆ, ਉਹਨਾਂ ਦੇ ਨਾਲ ਸਪੀਕਰ ਰਹੇ ਆ ਉਹ, ਤੁਸੀਂ ਉਹਦੀ ਸੁਣੋ ਕਿ ਵੀ ਇਹ ਕਿੰਨੀ ਵਾਰੀ ਜੇਲ੍ਹ ਗਿਆ, ਕਿਸ ਕਿਸ ਬਹਾਨਿਆਂ ਨਾਲ ਗਿਆ। ਉਹ ਤਾਂ ਮਤਲਬ ਪੋਲਿਟਿਕਸ ਹੈ ਇਹ। ਸੋ ਜੇਲ੍ਹ ਨੂੰ ਵੀ ਉਹਨਾਂ ਨੇ ਇੱਕ ਵੱਡਾ ਹਊਆ ਬਣਾਇਆ। ਜੇਲ੍ਹ ਮੈਂ ਨਹੀਂ ਸਮਝਦਾ ਕਿ ਵੀ ਉਹਨਾਂ ਨੇ ਰੀਅਲ ਪੰਥਕ ਇਸ਼ੂਜ਼ ਦੇ ਉੱਪਰ ਕੋਈ ਐਜੀਟੇਸ਼ਨ ਕਰਕੇ ਜਾਂ ਕੋਈ ਵੱਡੀ ਜੇਲ੍ਹ ਕੱਟੀ ਹੋਵੇ।
ਅਕਾਲੀ ਦਲ ਦਾ ਭਵਿੱਖ ਕੀ ਲੱਗਦਾ ਹੁਣ? ਕਿਸ ਨਜ਼ਰੀਏ ਨਾਲ ਵੇਖ ਸਕਦੇ ਹਾਂ ਅਸੀਂ ਭਵਿੱਖ ਨੂੰ? ਕਿਉਂਕਿ ਸਭ ਤੋਂ ਪੁਰਾਣੀ ਪਾਰਟੀ, ਪੰਥਕ ਪਾਰਟੀ, ਪੰਥਕ ਮੁੱਦਿਆਂ ਤੇ ਹਮੇਸ਼ਾ ਵੋਟ ਲੈਂਦੀ ਰਹੀ, ਹਮੇਸ਼ਾ ਪੰਥ ਦੀ ਗੱਲ ਕਰਦੀ ਰਹੀ, ਪਰ ਇਸ ਟਾਈਮ ਹਾਸ਼ੀਏ ਤੇ ਆਉਣਾ, ਫਿਰ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਣਾ, ਫਿਰ ਮੁਆਫੀਨਾਮਾ ਹੋਣਾ, ਪੰਥ ਦੇ ਵਿੱਚ ਜਿੰਨੀਆਂ ਜਿੰਨੀਆਂ ਗਲਤੀਆਂ ਹੋਈਆਂ ਉਹਨਾਂ ਸਾਰੀਆਂ ਨੂੰ ਮੁਆਫੀਨਾਮੇ ਦੇ ਵਿੱਚ ਦਰਜ ਕਰਾਉਣਾ, ਕਿੱਥੇ ਹੁਣ ਭਵਿੱਖ ਨਜ਼ਰ ਆਉਂਦਾ ਹੈ ਅਕਾਲੀ ਦਲ ਦਾ?
ਦੇਖੋ, ਇਹ ਅਕਾਲੀ ਦਲ ਦਾ ਜਿਹੜਾ ਭਵਿੱਖ ਹੈ, ਪੋਲੀਟੀਕਲ ਭਵਿੱਖ ਜਿਹੜੀ ਮੈਂ ਗੱਲ ਕਰ ਰਿਹਾ ਤੁਹਾਨੂੰ, ਪੋਲੀਟੀਕਲ ਭਵਿੱਖ ਜਿਹੜਾ ਹੈਗਾ ਉਹ ਇਹ 15 ਦਿਨਾਂ ਦੇ ਵਿੱਚ ਸੁਖਬੀਰ ਦੀ ਕੌਨਸ਼ੀਅਸ ਤੇ ਡਿਪੈਂਡ ਕਰੇਗਾ।
ਪੋਲੀਟੀਕਲ ਭਵਿੱਖ ਲਈ।
ਜੇ ਉਹ ਸੱਚ ਬੋਲ ਦਿੰਦਾ ਤੇ ਅਕਾਲੀ ਦਲ ਹੋ ਸਕਦਾ ਕਿ ਵਾਪਸ ਫੀਲਡ ਦੇ ਵਿੱਚ ਆ ਜੇ, ਪਲੇਇੰਗ ਫੀਲਡ ਤੇ ਆ ਜਾਏ। ਅੱਜ ਤਾਂ ਉਹ ਪਲੇਇੰਗ ਫੀਲਡ 'ਚ ਹੀ ਨਹੀਂ ਹੈ ਨਾ। ਅੱਜ ਤਾਂ ਉਹਨਾਂ ਨੂੰ ਮਤਲਬ ਜਲੰਧਰ ਦੀ ਜਿਮਨੀ ਚੋਣ ਹੋਈ ਹੈ ਤੇ ਉਹ ਹਾਥੀ ਤੇ ਚੜ੍ਹ ਕੇ ਵੋਟਾਂ ਮੰਗੀਆਂ ਤੇ 700 ਵੋਟ ਨਿਕਲੀ ਹੈ। ਹੁਣ 700 ਵੋਟ ਬੀਐਸਪੀ ਕਹੇਗੀ ਮੇਰੀ ਹੈ, ਇਹ ਕਹੇਗਾ ਮੇਰੀ ਹੈ, ਤੇ ਜਿਹੜੇ ਕੈਂਡੀਡੇਟ ਨੂੰ ਇਹਨਾਂ ਨੇ ਐਕਸਪੈਲ ਕੀਤਾ ਸੀ ਅਕਾਲੀ ਦਲ ਦੇ ਵਿੱਚੋਂ, ਉਹ ਇਹਨਾਂ ਨਾਲੋਂ ਵੱਧ ਵੋਟ ਲੈ ਗਿਆ, ਉਹ ਵੀ 1200 ਵੋਟ ਲੈ ਗਿਆ। ਜਦੋਂ ਕਿ 2 ਲੱਖ ਦੇ ਵਿੱਚੋਂ 700 ਵੋਟ ਹਾਥੀ ਨੂੰ ਨਾਲ ਰਲਾ ਕੇ ਲਵੇ ਤੇ ਕਿਹੜਾ ਅਕਾਲੀ ਦਲ ਹੈ? ਕਿੱਥੇ ਰਿਵਾਈਵਲ ਦੀਆਂ ਤਾਂ ਕੋਈ ਗੱਲਾਂ ਹੀ ਨਹੀਂ ਹੈ। ਪਬਲਿਕ ਦੇ ਵਿੱਚ ਬਿਲਕੁਲ ਇਹਨਾਂ ਦੀ ਕ੍ਰੈਡੀਬਿਲਟੀ ਨੋਜ਼ ਡਾਈਵ ਹੋ ਚੁੱਕੀ ਹੈ, ਨੈਗੇਟਿਵ 'ਚ ਜਾ ਚੁੱਕੀ ਹੈ। ਸੋ ਮੈਂ ਨਹੀਂ ਸਮਝਦਾ ਕਿ ਬਈ ਇਹ ਕੋਈ ਐਸੀ ਕੋਈ ਚਮਤਕਾਰ ਕਰ ਦੇਗਾ ਸੁਖਬੀਰ ਬਾਦਲ ਕਿ ਬਈ ਲੋਕ ਕਹਿਣਗੇ ਵਾਹ ਜੀ ਵਾਹ, ਸੁਖਬੀਰ ਵਰਗਾ ਬੰਦਾ ਨਹੀਂ ਹੈ। ਇੱਦਾਂ ਦੀ ਗੱਲ ਮੈਨੂੰ ਕੋਈ ਦਿਖ ਨਹੀਂ ਰਹੀ। ਇੱਕੋ ਹੀ ਚੀਜ਼ ਹੈਗੀ ਹੈ ਕਿ ਉਹ ਆਪਣੇ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰੀ ਗੱਲਾਂ ਦਾ ਗੁਨਾਹ ਜਿਹੜੇ ਹੈਗੇ ਆਪਣੇ, ਉਹਨਾਂ ਨੂੰ ਕਬੂਲ ਕਰੇ ਔਰ ਕਹੇ ਕਿ ਜੀ ਮੈਨੂੰ ਜਿੰਨੀ ਸੇਵਾ ਪੰਥ ਨੇ ਦਿੱਤੀ ਸੀ ਉਨੀ ਮੈਂ ਕਰ ਲਈ ਹੈ ਤੇ ਹੁਣ ਤੁਸੀਂ ਜਿਹਨੂੰ ਯੋਗ ਸਮਝੋ ਉਸ ਨੂੰ ਸੇਵਾ ਦਿਓ। ਅੱਗੇ ਭਵਿੱਖ ਦੇ ਵਿੱਚ ਕੋਈ ਵਿੱਧ ਬਣੇਗੀ ਤੇ ਮੈਨੂੰ ਸੇਵਾ ਦਾ ਮੌਕਾ ਮਿਲੇਗਾ, ਮੈਂ ਕਰਾਂਗਾ। ਅੱਜ ਦੇ ਤਰੀਕ ਦੇ ਵਿੱਚ ਅਕਾਲੀ ਦਲ ਨੂੰ ਜੇ ਸੁਰਜੀਤ ਕਰਨਾ, ਇਸ ਤੋਂ ਇਲਾਵਾ ਕੋਈ ਰਸਤਾ ਨਹੀਂ ਹੈ।
ਪਰ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਬਣਨ ਦਾ ਸੁਪਨਾ ਵੇਖ ਰਹੇ ਸੀ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ, ਤੇ ਉਹ ਸੋਚਦੇ ਸੀ ਕਿ ਮੁੱਖ ਮੰਤਰੀ ਲਈ ਮੈਂ ਉਮੀਦਵਾਰ ਹਾਂ।
ਸੁਪਨੇ ਤਾਂ ਬੰਦਾ ਪਤਾ ਨਹੀਂ ਕੀ ਕੀ ਸੋਚਦਾ ਹੁੰਦਾ ਨਾ, ਸੁਪਨਿਆਂ ਨਾਲ ਤਾਂ ਆਪਾਂ ਨਹੀਂ ਗੱਲ ਕਰ ਸਕਦੇ। ਗੱਲ ਤਾਂ ਗਰਾਊਂਡ ਰਿਐਲਿਟੀ ਦੀ ਹੈ। ਸੁਪਨੇ ਦੇ ਵਿੱਚ ਤਾਂ ਉਹ ਕਹਿ ਰਹੇ ਸੀ ਮੈਂ ਇਜ਼ਹਾਰ ਆਲਮ ਦੀ ਜਨਾਨੀ ਨੂੰ ਐਮਐਲਏ ਬਣਾਤਾ, ਹੁਣ ਨੈਕਸਟ ਟਿਕਟ ਸੁਮੇਧ ਸੈਣੀ ਨੂੰ ਦੇਣੀ ਸੀ ਉਹਨਾਂ ਨੇ। ਉਹ ਤਾਂ ਇੱਦਾਂ ਦੀਆਂ ਡ੍ਰੀਮਸ ਵੀ ਲੈਂਦੇ ਸੀ। ਸੁਮੇਧ ਸੈਣੀ ਵੀ ਤਖਤ ਸਾਹਿਬਾਨ ਤੇ ਜਾ ਕੇ ਮੱਥੇ ਟੇਕਣ ਲੱਗ ਗਿਆ ਸੀਗਾ। ਸੋ ਉਹ ਤਾਂ ਸੁਪਨੇ ਸਾਰੇ ਧਰਾਸ਼ਾਹੀ ਹੋ ਗਏ। ਸੁਪਨੇ ਲੈਣ ਤੋਂ ਤਾਂ ਬੰਦਾ ਕਿਸੇ ਨੂੰ ਨਹੀਂ ਰੋਕ ਸਕਦਾ, ਸੋ ਸੁਪਨੇ ਲੈ ਰਹੇ ਆ ਤਾਂ ਵਧੀਆ ਚੀਜ਼ਾਂ ਲੈਣ ਉਹ, ਲੇਕਿਨ ਉਹ ਮਟੀਰੀਅਲਾਈਜ਼ ਨਹੀਂ ਹੋ ਰਹੇ ਸੁਪਨੇ।
ਸੁਮੇਧ ਸੈਣੀ ਨੇ ਡੀਜੀਪੀ ਲੱਗਣ ਤੋਂ ਬਾਅਦ ਅਕਾਲੀ ਦਲ ਦੇ ਅਕਸ ਨੂੰ ਕਿੰਨੀ ਕੁ ਸੱਟ ਮਾਰੀ ਹੈ?
ਦੇਖੋ, ਅਕਾਲੀ ਦਲ ਨੂੰ ਪੋਲੀਟੀਕਲੀ ਉਸਨੇ ਬਿਲਕੁਲ ਡਿਸਕ੍ਰੈਡਿਟ ਕਰਤਾ ਪਬਲਿਕ ਦੀ ਨਿਗਾਹ ਦੇ ਵਿੱਚ। ਅਕਾਲੀ ਦਲ ਨੂੰ ਸੁਮੇਧ ਸੈਣੀ ਨੇ ਸੱਟ ਨਹੀਂ ਮਾਰੀ, ਅਕਾਲੀ ਦਲ ਨੇ ਖੁਦ ਹੀ ਆਪਣੇ ਆਪ ਨੂੰ ਸੱਟ ਮਾਰ ਲਈ। ਉਹਨਾਂ ਨੇ ਖੁਦ ਹੀ ਕੁਹਾੜੇ ਦੇ ਉੱਪਰ ਪੈਰ ਆਪ ਮਾਰਿਆ ਜਾ ਕੇ ਕਿ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਜਦੋਂ ਕਿ ਇਲੈਕਸ਼ਨਾਂ ਤੋਂ ਪਹਿਲਾਂ ਉਹ ਕਹਿੰਦੇ ਸੀ ਅਸੀਂ ਇਨਕੁਆਇਰੀਆਂ ਕਰਾਂਗੇ, ਜਿਹੜੇ ਬੱਚੇ ਮਾਰੇ ਆ ਸੁਮੇਧ ਸੈਣੀ ਨੇ ਅਸੀਂ ਉਹਨਾਂ ਨੂੰ ਨਿਆਂ ਦਿਵਾਵਾਂਗੇ। ਇਲੈਕਸ਼ਨ ਜਿੱਤ ਕੇ ਪ੍ਰਕਾਸ਼ ਸਿੰਘ ਬਾਦਲ ਨੇ ਸੁਮੇਧ ਸੈਣੀ ਨੂੰ ਡੀਜੀਪੀ ਲਾ ਲਿਆ। ਸੋ ਸੱਟ ਸੁਮੇਧ ਸੈਣੀ ਨੇ ਥੋੜ੍ਹੀ ਮਾਰੀ, ਸੱਟ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਮਾਰਤੀ ਨਾ। ਜਦੋਂ ਤੁਸੀਂ 15 ਦਿਨਾਂ 'ਚ ਹੀ ਆਪਣਾ ਸਟੈਂਡ ਚੇਂਜ ਕਰ ਲਿਆ, ਜਿੱਤਣ ਤੋਂ ਬਾਅਦ ਤੁਸੀਂ ਕਹਿਣ ਲੱਗੇ ਕਿ ਜੀ ਭੁੱਲ ਜਾਓ ਪੁਰਾਣੀਆਂ ਗੱਲਾਂ। ਜਿੱਤਣ ਤੋਂ ਪਹਿਲਾਂ ਤੁਸੀਂ ਪਬਲਿਕ 'ਚ ਜਾ ਜਾ ਕੇ ਕਹਿੰਦੇ ਸੀਗੇ ਕਿ ਅਸੀਂ ਤੁਹਾਨੂੰ ਨਿਆਂ ਦਵਾਵਾਂਗੇ, ਤੁਹਾਡੇ ਬੱਚਿਆਂ ਦੇ ਕਾਤਲਾਂ ਨੂੰ ਸਜ਼ਾਵਾਂ ਦਵਾਵਾਂਗੇ। ਜਿੱਤਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਕਹਿਣ ਲੱਗੇ ਕਿ ਪੁਰਾਣੀਆਂ ਗੱਲਾਂ ਭੁੱਲ ਜਾਓ ਤੇ ਗਵਰਨਮੈਂਟ ਦੇ ਐਕਸਚੈਕਰ ਦੇ ਵਿੱਚੋਂ ਤੁਸੀਂ ਪੁਲਿਸ ਵਾਲਿਆਂ ਨੂੰ ਵਕੀਲ ਕਰ ਕਰਕੇ ਦਿੱਤੇ ਵੱਡੇ। ਸੋ ਕੰਟਰਡਿਕਸ਼ਨ ਤਾਂ ਉੱਥੇ ਹੈ ਨਾ। ਸੁਮੇਧ ਸੈਣੀ ਦੀ ਕੀ ਤਾਕਤ ਹੈ ਅਕਾਲੀ ਦਲ ਨੂੰ ਸੱਟ ਮਾਰ ਦਿਓ? ਅਕਾਲੀਆਂ ਨੇ ਖੁਦ ਹੀ ਆਪਣੇ ਆਪ ਨੂੰ ਸੱਟ ਮਾਰ ਲਈ। ਇਹ ਆਪਣੀ ਬਹੁਤ ਸਟਰੈਂਥ ਨੂੰ ਨਹੀਂ ਪਹਿਚਾਨ ਸਕੇ ਕਿ ਸਾਡੀ ਪਬਲਿਕ ਦੇ ਵਿੱਚ ਸਾਡੀ ਸਟਰੈਂਥ ਕੀ ਹੈ, ਵੈਸੇ ਰੂਹਾਨੀ ਸਾਡੀ ਕੀ ਸਟਰੈਂਥ ਹੈ, ਉਸ ਨੂੰ ਇਹ ਅੰਡਰਸਟੈਂਡ ਨਹੀਂ ਕਰ ਪਾਏ ਤੇ ਇਹਦੇ ਕਰਕੇ ਅੱਜ ਜਿਹੜਾ ਹੈਗਾ ਇਹ ਦਿਨ ਇਹ ਦੇਖ ਰਹੇ ਆ।
ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਇਹ ਵੀ ਹੁੰਦੀ ਹੈ ਕਿ ਜੇਕਰ ਅਕਾਲੀ ਦਲ ਤੇ ਭਾਜਪਾ ਦਾ ਮੁੜ ਤੋਂ ਗੱਠਜੋੜ ਹੋ ਜਾਂਦਾ ਹੈ ਤਾਂ ਫਿਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਕਾਲੀ ਦਲ ਥੋੜਾ ਪੱਬਾਂ ਭਾਰ ਹੋ ਸਕਦਾ ਹੈ।
ਦੇਖੋ, ਗੱਠਜੋੜ ਹੋਏਗਾ ਕਿਹਦੇ ਨਾਲ? ਸੁਖਬੀਰ ਬਾਦਲ ਨਾਲ ਗੱਠਜੋੜ ਕਰਨਗੇ ਬੀਜੇਪੀ ਵਾਲੇ? ਉਹ ਲਾਇਬਿਲਿਟੀ ਕਿਉਂ ਲੈਣਗੇ? ਪ੍ਰਕਾਸ਼ ਸਿੰਘ ਬਾਦਲ ਨਾਲ ਉਹਨਾਂ ਨੇ ਗੱਠਜੋੜ ਕਰਕੇ ਆਪਣੀ ਸਟਰੈਂਥ ਵਧਾਈ ਹੈ ਉਹਨਾਂ ਨੇ। ਹੁਣ ਵੀ ਉਹਨਾਂ ਦਾ ਵੋਟ ਸ਼ੇਅਰ ਜਿਹੜਾ ਵੱਧ ਹੋਇਆ ਹੈ ਬਾਦਲ ਅਕਾਲੀ ਦਲ ਨਾਲੋਂ, ਤੇ ਉਹ ਗੱਠਜੋੜ ਕਿਉਂ ਕਰਨਗੇ? ਮੈਨੂੰ ਨਹੀਂ ਲੱਗਦਾ ਕਿ ਉਹ ਸੁਖਬੀਰ ਬਾਦਲ ਨਾਲ ਗੱਠਜੋੜ ਕਰਨਗੇ। ਇਹਨਾਂ ਨੇ ਤਾਂ ਜ਼ੋਰ ਬਥੇਰਾ ਲਾਇਆ ਕਿ ਗੱਠਜੋੜ ਹੋ ਜਾਏ, ਪਰ ਉਹ ਕੋਈ ਵੀ ਬੰਦਾ ਲਾਇਬਿਲਿਟੀ ਨੂੰ ਲੈ ਕੇ ਆਪਣੇ ਉੱਪਰ ਨਹੀਂ ਚੱਲਦਾ ਹੁੰਦਾ। ਹਰ ਬੰਦਾ ਚਾਹੁੰਦਾ ਕਿ ਮੇਰਾ weight ਕੋਈ ਦੂਸਰਾ ਬੰਦਾ ਚੱਕੇ, ਮੈਂ ਕਿਸੇ ਦਾ weight ਨਾ ਚੱਕਾਂ। ਸੋ ਬੀਜੇਪੀ ਇਹਨਾਂ ਦਾ weight ਨਹੀਂ ਚੱਕੇਗੀ।
ਤੁਹਾਨੂੰ ਯਾਦ ਹੋਏਗਾ ਸਰ ਕਿ ਇਸ ਤੋਂ ਪਹਿਲਾਂ ਵੀ ਸੁਖਬੀਰ ਬਾਦਲ ਨੇ ਮਾਫੀ ਮੰਗੀ ਸੀਗੀ ਕਿ ਅਕਾਲੀ ਦਲ ਦੇ ਟਾਈਮ ਜੋ ਬੇਅਦਬੀਆਂ ਹੋਈਆਂ, ਜੋ ਪੰਥ ਦੇ ਨਾਲ ਇੱਕ ਦੋ ਘਟਨਾਕ੍ਰਮ ਹੋਏ, ਉਹਨਾਂ ਨੂੰ ਲੈ ਕੇ ਮਾਫੀ ਉਹਨਾਂ ਨੇ ਮੰਗੀ ਹੈ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਜੇ ਉਹ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਦੁਬਾਰਾ ਮਾਫੀ ਮੰਗਦੇ ਨੇ, ਕਿਉਂਕਿ ਪਹਿਲਾਂ ਵਾਲੀ ਮਾਫੀ ਦਾ ਅਸਰ ਵੇਖਣ ਨੂੰ ਨਹੀਂ ਮਿਲਿਆ ਸੀ, ਉਸ ਤੋਂ ਬਾਅਦ ਸੰਗਰੂਰ ਜ਼ਿਮਨੀ ਚੋਣ ਵੀ ਹੋਈ ਸੀ, ਉਸ ਵਿੱਚ ਵੀ ਬੁਰੀ ਤਰ੍ਹਾਂ ਹਾਰ ਗਏ ਸੀ ਕਮਲਦੀਪ ਕੌਰ ਰਾਜੋਆਣਾ, ਤੇ ਹੁਣ ਜੇ ਉਹ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਦੇ ਨੇ ਤਾਂ ਫਿਰ ਕੀ ਲੱਗਦਾ ਤੁਹਾਨੂੰ ਕਿ ਦੁਬਾਰਾ ਭਰੋਸਾ ਕਰਨਗੇ ਲੋਕ ਉਹਨਾਂ ਤੇ?
ਨਹੀਂ, ਮਾਫੀ ਗੱਲ ਤਾਂ ਇਹ ਹੈ ਨਾ ਕਿ ਹੁਣ ਜੋ ਐਲੀਗੇਸ਼ਨਸ ਲੱਗ ਰਹੇ ਹੈ, ਜਿਹੜੀਆਂ ਗੱਲਾਂ ਵਿਰੋਧੀਆਂ ਨੇ ਕੀਤੀਆਂ, ਸੁਮੇਧ ਸੈਣੀ ਦਾ ਜ਼ਿਕਰ ਕੀਤਾ, ਇਜ਼ਾਰ ਆਲਮ ਦਾ ਜ਼ਿਕਰ ਕੀਤਾ, ਆਲਮ ਸੈਨਾ ਦਾ ਜ਼ਿਕਰ ਕੀਤਾ, ਉਹਨਾਂ ਨੇ ਰਾਮ ਰਹੀਮ ਦੀ ਪੁਸ਼ਾਕ ਦਾ ਜ਼ਿਕਰ ਕੀਤਾ, ਇਸ਼ਤਿਹਾਰਾਂ ਦਾ ਜ਼ਿਕਰ ਕੀਤਾ, ਇਹਦੇ ਉੱਪਰ ਜਾ ਕੇ ਜੇ ਉਹ ਕਹਿੰਦਾ ਕਿ ਮੈਂ ਗੁਨਾਹਗਾਰ ਹੈਗਾ, ਮੈਂ ਸਾਰਾ ਕੁਝ ਦੇ ਵਿੱਚ ਇੰਡਲਜ ਕੀਤਾ, ਤੇ ਫੇਰ ਗੱਲ, ਫੇਰ ਮਾਫੀ ਮੰਨੀ ਜਾਏਗੀ, ਉਹਦੀ ਆਤਮਾ ਦਾ ਜਿਹੜਾ ਵਜ਼ਨ ਆ ਉਹ ਘਟੇਗਾ ਉੱਥੇ ਜਾ ਕੇ। ਪਰ ਜੇ ਉਹ ਅਜੇ ਵੀ ਉਹ ਚਲਾਕੀਆਂ ਹੀ ਕਰਦਾ ਕਿ ਮੈਂ ਮੈਨੂਪੂਲੇਸ਼ਨ ਕਰ ਲਾਂ, ਤੇ ਉਹ ਤਾਂ ਫਿਰ ਪਬਲਿਕ ਨੂੰ ਪਤਾ ਹੀ ਹੈ ਕਿ ਮੈਨੂਪੂਲੇਸ਼ਨ ਹੋ ਰਹੀ ਹੈ ਸਾਰੀ।
ਇਹ ਵੀ ਤੇ ਹੋ ਸਕਦਾ ਉਹ ਪ੍ਰਕਾਸ਼ ਸਿੰਘ ਬਾਦਲ ਦੇ ਨਾਮ ਤੇ ਸਭ ਕੁਝ ਲਗਾ ਦੇਣ ਕਿ ਮੁੱਖ ਮੰਤਰੀ ਤਾਂ ਪ੍ਰਕਾਸ਼ ਸਿੰਘ ਬਾਦਲ ਸੀ।
ਨਹੀਂ, ਇੱਦਾਂ ਲਾਉਣ ਨਾਲ ਨਹੀਂ ਹੁੰਦਾ। ਕਾਫੀ ਕੁਝ ਹੋਰ ਵੀ, ਖਾਲੀ ਇਹ ਪਲੇਅਰ ਨਹੀਂ ਹੈਗੇ ਫੀਲਡ ਦੇ ਵਿੱਚ, ਹੋਰ ਪਲੇਅਰ ਵੀ ਹੈਗੇ ਆ। ਬਾਕੀ ਬੰਦੇ ਵੀ, ਬਹੁਤ ਸਾਰੇ ਵਿਟਨੈਸਿਸ ਅਜੇ ਵੀ ਜੀਂਦੇ ਹੈਗੇ ਆ ਇਹ ਸਾਰੇ ਪਾਵਰ ਗੇਮ ਦੇ ਵਿੱਚ। ਜਿਹੜੇ ਬੰਦੇ ਅੱਜ ਦੀ ਤਰੀਕ ਦੇ ਵਿੱਚ ਵੀ ਹੋ ਸਕਦਾ ਉਹਨਾਂ ਦੇ ਵਿੱਚੋਂ ਕੋਈ ਬੋਲ ਜਾਏ। ਕਿਸੇ ਨੂੰ ਪਤਾ ਸੀ ਕਿ ਗਿਆਨੀ ਗੁਰਮੁਖ ਸਿੰਘ ਬੋਲ ਜਾਏਗਾ, ਆ ਕੇ ਉਹ ਸ਼ਰੇਆਮ ਪ੍ਰੈਸ ਕਾਨਫਰੰਸ ਕਰ ਦੇਗਾ ਕਿ ਸਾਨੂੰ ਸੀਐਮ ਹਾਊਸ ਬੁਲਾਇਆ? ਸੋ ਇਹ ਨਹੀਂ ਪਤਾ ਹੁੰਦਾ ਕਿਸ ਦੀ ਜ਼ਮੀਰ ਕਦੋਂ ਜਾਗ ਜਾਏ। ਹੋ ਸਕਦਾ ਜੇ ਕੋਈ ਚਲਾਕੀ ਕਰ ਰਿਹਾ, ਪੰਜ ਸਿੰਘ ਸਾਹਿਬਾਨ ਦੇ ਵਿੱਚੋਂ ਹੀ ਕੋਈ ਬੰਦਾ ਬੋਲ ਜਾਏ ਕਿ ਸਾਨੂੰ ਕੀ ਕੀ ਕਹਿ ਰਹੇ ਆ, ਹੋਰ 10 ਦਿਨ ਬਾਅਦ ਬੋਲੇਗਾ, ਹੁਣ ਨਹੀਂ ਬੋਲੇਗਾ, ਮਹੀਨੇ ਬਾਅਦ ਬੋਲ ਜਾਏਗਾ। ਸੋ ਇਹ ਮਤਲਬ ਟਰੁੱਥ ਨੇ ਪ੍ਰਵੇਲ ਕਰਨਾ ਹੀ ਹੁੰਦਾ ਹਮੇਸ਼ਾ। ਸੋ ਜੋ ਸੱਚ ਹੈ ਉਹਦੇ ਉੱਪਰ ਇਹਨੂੰ ਚੱਲਣਾ ਚਾਹੀਦਾ। ਮੈਂ ਤਾਂ ਇਹੀ ਐਕਸਪੈਕਟ ਕਰਾਂਗਾ ਕਿ ਸੁਖਬੀਰ ਬਾਦਲ ਸਾਰੀ ਗੱਲਾਂ ਨੂੰ ਉੱਥੇ ਜਾ ਕੇ ਇਕਬਾਲ ਕਰੇ ਤੇ ਆਪਣਾ ਅਸਤੀਫਾ ਨਾਲ ਲੈ ਕੇ ਜਾਵੇ ਕਿ ਮੈਂ ਹੁਣ ਬਿਲਕੁਲ ਇਸ ਨੂੰ ਲੀਡ ਕਰਨ ਦੇ ਕਾਬਲ ਨਹੀਂ ਹੈ। ਕਦੀ ਫਿਊਚਰ ਦੇ ਵਿੱਚ ਕੋਈ ਐਸੀ ਬਿਧ ਬਣੇਗੀ ਤੇ ਸੇਵਾ ਜੇ ਪੰਥ ਮੈਨੂੰ ਦੇਗਾ ਮੈਂ ਲੈ ਲਾਂਗਾ, ਪਰ ਅੱਜ ਦੀ ਤਰੀਕ 'ਚ ਤੁਸੀਂ ਜਿਸ ਨੂੰ ਯੋਗ ਸਮਝੋ ਉਸ ਨੂੰ ਦਿਓ। ਉਹਦੇ ਲਈ ਬੈਸਟ ਆਪਸ਼ਨ ਇਹੀ ਹੈ ਹੁਣ।
ਕੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨਾਲ ਜਿਸ ਤਰ੍ਹਾਂ ਦਾ ਹਸ਼ਰ ਹੋਇਆ, ਜਿਸ ਤਰ੍ਹਾਂ ਉਹਨਾਂ ਦੇ ਖੁਰਦ-ਬੁਰਦ ਹੋਣ ਦੀ ਰਿਪੋਰਟ ਦੱਬ ਕੇ ਰੱਖੀ ਗਈ ਕਈ ਸਾਲ, ਜਦੋਂ ਉਜਾਗਰ ਹੋਈ ਤਾਂ ਉਹਦੇ ਉੱਤੇ ਵੀ ਅਕਾਲੀ ਦਲ ਦਾ ਨਾਮ ਆਇਆ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇਨਸਾਫ ਨਹੀਂ ਹੋਣ ਦਿੱਤਾ, ਉਹਨਾਂ ਨੂੰ ਇਨਸਾਫ ਨਹੀਂ ਦਵਾਇਆ।
ਕੀ ਉਹ ਵੀ ਕਿਤੇ ਨਾ ਕਿਤੇ ਅਕਾਲੀ ਦਲ ਦੇ ਅਕਸ ਨੂੰ ਸੱਟ ਮਾਰਨ ਵਾਲੀ ਘਟਨਾ ਹੈ?
ਬਿਲਕੁਲ, ਇੱਕ ਦਿਨ 'ਚ ਨਹੀਂ ਹੋਇਆ ਜੀ ਇਹ, ਮਤਲਬ ਚੇਨ ਆਫ ਇਵੈਂਟਸ ਹੈਗੀ ਆ। ਇੱਕ ਇਵੈਂਟ ਜਦੋਂ ਤੁਹਾਡੀ ਸਾਈਕੀ ਚੇਂਜ ਹੋ ਗਈ, ਤੁਸੀਂ ਕਿੱਥੇ ਸੁਮੇਧ ਸੈਣੀ ਨੂੰ ਪ੍ਰੋਸੀਕਿਊਟ ਕਰਨਾ ਸੀ, ਕਿੱਥੇ ਤੁਸੀਂ ਸੁਮੇਧ ਸੈਣੀ ਨੂੰ ਡੀਜੀਪੀ ਲਾਤਾ, ਤੁਹਾਡੀ ਮਤਲਬ ਅਪਰੋਚ ਹੀ ਚੇਂਜ ਹੋ ਗਈ। ਉਸੇ ਅਪਰੋਚ ਦੇ ਵਿੱਚ ਤੁਸੀਂ ਫਿਰ ਇੱਕ ਤੋਂ ਬਾਅਦ ਇੱਕ ਤੋਂ ਬਾਅਦ, ਫਿਰ ਤਾਂ ਅੱਗੇ ਤੁਹਾਡੇ ਮਤਲਬ ਜਿਹੜੇ ਫੀਲਡੇ ਸੀਗੇ ਉਮਰਾ ਨੰਗਲ ਐਂਡ ਸੁਮੇਧ ਸੈਣੀ ਤੇ ਇਜ਼ਹਾਰ ਆਲਮ, ਇਹ ਵਰਕ ਕਰ ਰਹੇ ਸੀ ਨਾ, ਉਹ ਆਪਣੇ ਹਿਸਾਬ ਨਾਲ ਵਰਕ ਕਰ ਰਹੇ ਸੀ, ਅਕਾਲੀ ਵਰਕ ਹੀ ਨਹੀਂ ਸੀ ਕਰ ਰਹੇ। ਜਦੋਂ ਤੁਸੀਂ ਬਾਗਡੋਰ ਹੀ ਉਹਨਾਂ ਨੂੰ ਦੇਤੀ, ਕਲਮ ਹੀ ਚੱਕ ਕੇ ਉਹਨੂੰ ਫੜਾਤੀ ਕਿ ਲੈ ਤੂੰ ਲਿਖੀ ਚੱਲ ਜੋ ਲਿਖਣਾ ਹੈ, ਤੇ ਉਹਨੇ ਆਪਣੇ ਹਿਸਾਬ ਨਾਲ ਲਿਖਤਾ, ਖਾਤੇ ਤੁਹਾਡੇ ਪੈ ਰਿਹਾ। ਸੋ ਇਹੀ ਰੀਜ਼ਨ ਹੈ ਕਿ ਅੱਜ ਅਕਾਲੀ ਦਲ ਜਿਹੜਾ ਹੈਗਾ ਬਿਲਕੁਲ ਡਿਸਕ੍ਰੈਡਿਟਡ ਹੈ ਤੇ ਜ਼ਮਾਨਤਾਂ ਸਭ ਦੀਆਂ ਜ਼ਬਤ ਹੈ। ਕੋਈ ਦਰ ਦਰੇ ਮੰਗ ਰਹੇ ਹੈ, ਦਰ ਮੰਗਣ ਭਿੱਖ ਨਾ ਪਾਏਦਾ, ਕੋਈ ਭਿੱਖ ਨਹੀਂ ਪਾ ਰਿਹਾ ਇਹਨਾਂ ਨੂੰ।
ਕੁਝ ਸਿਆਸੀ ਮਾਹਰ ਕਹਿੰਦੇ ਨੇ ਕਿ ਜਿਸ ਤਰ੍ਹਾਂ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਕੀਤੀ ਸੀ, ਉਸੇ ਤਰਜ਼ ਤੇ ਹੁਣ ਇਹ ਅਕਾਲੀ ਦਲ ਬਚਾਓ ਯਾਤਰਾ ਵੀ ਹੋ ਰਹੀ ਹੈ, ਪਰ ਗੱਲ ਆਈਡੀਓਲੋਜੀ ਬਦਲਣ ਦੀ ਹੈ। ਜੋ ਪਿੱਛੇ ਹੋ ਗਿਆ ਉਸ ਨੂੰ ਬਦਲ ਕੇ ਇੱਕ ਨਵਾਂ ਅਕਾਲੀ ਦਲ ਸਥਾਪਿਤ ਕਰਨ ਦੀ ਲੋੜ ਹੈ, ਤਾਂ ਜਾ ਕੇ ਜਿਹੜਾ ਅਕਾਲੀ ਦਲ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਦਮ ਹੋਏਗਾ। ਕੀ ਇਹ ਵੀ ਹੋ ਸਕਦਾ ਕਿ ਕੁਝ ਨੌਜਵਾਨ ਚਿਹਰੇ ਜੇ ਅਕਾਲੀ ਦਲ 'ਚ ਸ਼ਾਮਿਲ ਹੁੰਦੇ ਨੇ, ਕੁਝ ਵੱਡੇ ਚਿਹਰੇ ਖਾਸ ਤੌਰ ਤੇ, ਤੇ ਅਕਾਲੀ ਦਲ ਦਾ ਜਿਹੜਾ ਪ੍ਰਭਾਵ ਹੈ ਉਹ ਵਧੇਗਾ ਪੰਜਾਬ ਦੀ ਸਿਆਸਤ ਦੇ ਵਿੱਚ, ਕਿਉਂਕਿ ਮੌਜੂਦਾ ਸਰਕਾਰ ਤੋਂ ਵੀ ਕਿਤੇ ਨਾ ਕਿਤੇ ਲੋਕ ਬਹੁਤ ਖਫਾ ਨਜ਼ਰ ਆ ਰਹੇ ਨੇ?
ਦੇਖੋ, ਉਹਦੇ ਵਿੱਚ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੂੰ ਉਹਨਾਂ ਨੇ ਇੱਕ ਆਪਣਾ ਕਨਵੀਨਰ ਬਣਾਇਆ ਰਿਬੈਲਸ ਨੇ, ਉਹਨਾਂ ਦੀ ਜੇ ਗੱਲ ਕਰੀਏ ਤੇ ਉਹਨਾਂ ਦਾ ਵੱਡਾ ਪੰਥਕ ਪਿਛੋਕੜ ਹੈ, ਉਹਨਾਂ ਦਾ ਪਰਿਵਾਰ ਦਾ ਮਤਲਬ ਵੱਡਾ ਨਾਮ ਹੈ ਉਹਨਾਂ ਦਾ। ਤੇ ਮੈਂ ਸਮਝਦਾ ਕਿ ਵੀ ਜੇਕਰ ਉਹ ਇੰਡੀਪੈਂਡੈਂਟਲੀ ਥੋੜ੍ਹਾ ਐਸਰਟ ਕਰ ਲੈਣਗੇ ਤੇ ਹੋ ਸਕਦਾ ਅਕਾਲੀ ਦਲ ਨੂੰ ਉਹ ਮੁੜ ਕੇ ਇੱਕ ਲੈਵਲ ਪਲੇਇੰਗ ਫੀਲਡ ਤੱਕ ਉਹ ਲਿਜਾ ਸਕਣ। ਲੇਕਿਨ ਜੇਕਰ ਉਹਨਾਂ ਦੇ ਉੱਪਰ ਵੀ ਜਿਵੇਂ ਹੁਣ ਹੋਰ ਪ੍ਰੈਸ਼ਰਸ ਹੈਗੇ ਹੈ, ਜੇ ਉਹ ਪ੍ਰੈਸ਼ਰਸ ਦੇ ਅੱਗੇ ਉਹ ਝੁਕ ਜਾਂਦੇ ਹੈ ਤੇ ਉਸੇ ਲੀਹਾਂ ਤੇ ਚੱਲਦੇ ਰਹਿੰਦੇ ਹੈ, ਤੇ ਫਿਰ ਇਹਦੇ ਚੋਂ ਕੁਝ ਨਹੀਂ ਨਿਕਲਣਾ। ਲੇਕਿਨ ਇੱਕ ਅਪਰਚੂਨਿਟੀ ਮੈਂ ਸਮਝਦਾ ਕਿ ਬਈ ਅਕਾਲੀ ਦਲ ਨੂੰ ਵਾਪਸ ਰਿਵਾਈਵਲ ਦੀ ਗੁਰਪ੍ਰਤਾਪ ਸਿੰਘ ਵਡਾਲਾ ਦੇ ਹੱਥ ਦੇ ਵਿੱਚ ਆਈ ਹੈ। ਹੁਣ ਉਹਨਾਂ ਦੀ ਕੰਪੀਟੈਂਸ ਤੇ ਡਿਪੈਂਡ ਕਰੇਗਾ, ਉਹਨਾਂ ਦੀ ਜਿਹੜੀ ਇੰਟੀਗ੍ਰਿਟੀ ਹੈ ਜਿਹੜੀ, ਕਿ ਕੀ ਉਹ ਹਕੀਕਤ ਦੇ ਵਿੱਚ ਦਿਲੋਂ ਚਾਹੁੰਦੇ ਆ ਕਿ ਬਈ ਮੈਂ ਪੰਥ ਨੂੰ ਮੁੜ ਕੇ ਇੱਕ ਐਸੀ ਸ਼ਕਤੀ ਦੇਵਾਂ ਕਿ ਪੂਰੀ ਦੁਨੀਆ ਦਾ ਸਿੱਖ ਜਿਹੜਾ ਅਕਾਲੀ ਦਲ ਵੱਲ ਦੇਖਦਾ ਸੀ ਆਪਣੀ ਹਰੇਕ ਪ੍ਰੋਬਲਮ ਦੇ ਲਈ, ਉਹ ਮੁੜ ਕੇ ਉੱਧਰ ਦੇਖੇ। ਜੇ ਉਹ ਚਾਹਣ ਤੇ ਬਹੁਤ ਕੁਝ ਹੋ ਸਕਦਾ, ਪਰ ਉਹਨਾਂ ਦੇ ਉੱਪਰ ਹੁਣ ਡਿਪੈਂਡ ਕਰਦਾ। ਇਹਨੂੰ ਆਪਾਂ ਮਤਲਬ ਕੁਝ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ, ਲੇਕਿਨ ਉਹਦੀ ਕੰਪੀਟੈਂਸ ਦੇ ਉੱਪਰ ਮੈਨੂੰ ਕੋਈ ਉਹ ਨਹੀਂ ਹੈ ਕਿ ਬਈ ਉਹਨਾਂ ਦਾ ਵੱਡਾ ਪਿਛੋਕੜ ਹੈਗਾ, ਕਿਉਂਕਿ ਉਹਨਾਂ ਦੇ ਫਾਦਰ ਨੇ ਕਰਤਾਰਪੁਰ ਦੇ ਲਾਂਘੇ ਲਈ ਬਹੁਤ ਵੱਡਾ ਮੋਰਚਾ ਲਾਇਆ ਹੋਇਆ ਸੀ ਤੇ ਉਹ ਹਰ ਸਾਲ ਜਾ ਕੇ ਉੱਥੇ ਅਰਦਾਸ ਵੀ ਕਰਦੇ ਸੀ। ਤੇ ਸੋ ਪਰਿਵਾਰ ਦੇ ਵਿੱਚੋਂ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਬੰਦੇ ਦੇ ਵਿੱਚ ਆਉਂਦੀਆਂ ਹੁੰਦੀਆਂ, ਤੇ ਉਹ ਹੈਰੀਟੇਜ ਨੂੰ ਜੇ ਉਹ ਅੱਗੇ ਲੈ ਕੇ ਚੱਲਣਗੇ ਤੇ ਕੋਈ ਵੱਡੀ ਗੱਲ ਨਹੀਂ ਹੈ ਕਿ ਬਈ ਅਕਾਲੀ ਦਲ ਵਾਪਸ ਰਿਵਾਈਵਲ ਵੱਲ ਤੁਰੇ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਧੰਨਵਾਦ ਜੀ ਬਹੁਤ
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਸਾਡੇ ਨਾਲ ਸਾਬਕਾ ਐਸਜੀਪੀਸੀ ਮੈਂਬਰ ਅਮਰਿੰਦਰ ਸਿੰਘ ਸੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਅਕਾਲੀ ਦਲ ਦਾ ਭਵਿੱਖ ਕੀ ਰਹਿਣ ਵਾਲਾ ਹੈ, ਕਿਉਂਕਿ ਅਗਲੇ 15 ਦਿਨਾਂ ਦੇ ਲਈ ਸੁਖਬੀਰ ਬਾਦਲ ਤੋਂ ਲਿਖਤੀ ਜਵਾਬ ਮੰਗਿਆ ਗਿਆ ਹੈ। 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਹੈ।
ਤੇ ਜੋ ਜੋ ਗੱਲਾਂ ਬਾਗੀ ਧੜੇ ਵੱਲੋਂ ਮਾਫੀਨਾਮੇ ਦੇ ਵਿੱਚ ਲਿਖੀਆਂ ਗਈਆਂ ਨੇ, ਉਹਨਾਂ ਤੇ ਸਪਸ਼ਟੀਕਰਨ ਲਿਖਤੀ ਰੂਪ ਦੇ ਵਿੱਚ ਦੇਣਾ ਹੋਏਗਾ। 15 ਦਿਨ ਬਾਅਦ ਕੀ ਹੋਏਗਾ, ਇਹ ਆਉਣ ਵਾਲਾ ਵਕਤ ਦੱਸੇਗਾ ਤੇ ਵੇਖਣਾ ਬੜਾ ਦਿਲਚਸਪ ਰਹੇਗਾ ਕਿ ਸੁਖਬੀਰ ਬਾਦਲ ਦਾ ਜਵਾਬ ਕੀ ਹੋਏਗਾ। ਉਹ ਮਾਫੀ ਮੰਗਣਗੇ ਜਾਂ ਆਪਣੇ ਜਿਹੜਾ ਵਜੂਦ ਹੈ ਉਸ ਤੇ ਅੜੇ ਰਹਿਣਗੇ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.